ਬਵਾਸੀਰ ਹੁੰਦੀ ਕੀ ਹੈ? ਕਿਉਂ ਇਹ ਸਮੱਸਿਆ ਇੰਨੀ ਵੱਧ ਰਹੀ ਹੈ? ਹਰ ਤੀਜੇ ਪਰਸਨ ਨੂੰ ਕਿਉਂ ਬਵਾਸੀਰ ਹੋ ਰਹੀ ਹੈ?
ਜਿੱਥੋਂ ਤੱਕ ਕਿ ਮੈਨੂੰ ਬਹਿਣਾ ਉੱਠਣਾ ਵੀ, ਯਾਨੀ ਕਿ ਸਾਈਕਲ ਚਲਾਉਣ ਦੀ ਪ੍ਰੋਬਲਮ ਸੀ। ਅੱਜ ਮੈਂ ਸਾਈਕਲ ਚਲਾ ਕੇ ਦੁਬਾਰਾ ਫਿਰ ਦਵਾਈ ਲੈਣ ਆਇਆ।
ਮੈਂ ਦਾਅਵਾ ਕਰਦਾ ਜੀ, ਜੋ ਮੇਰਾ ਇਹ ਪ੍ਰੋਡਕਟ ਹੈ, ਜਿੰਨਾ ਪੇਸ਼ੈਂਟ ਨੂੰ ਮੈਂ ਦਿੱਤੇ ਆ, ਉਹਨਾਂ ਦੀ ਬਵਾਸੀਰ ਜਿਹੜੀ ਆ ਉਹ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਚੁੱਕੀ ਆ।
ਕਿਸੇ ਹੋਰ ਪਾਸੇ ਦੇ ਇਲਾਜ ਕਰਵਾਉਣ ਲਈ ਤੁਸੀਂ ਗਏ ਸੀ?
ਹਾਂਜੀ, ਉਹਨਾਂ ਨੇ ਜਿੱਦਾਂ ਬਾਹਰੋਂ ਅੰਗਰੇਜ਼ੀ ਦਵਾਈਆਂ ਵੀ ਦਿੱਤੀਆਂ, ਸਾਨੂੰ ਆਪਰੇਸ਼ਨ ਵਾਸਤੇ ਕਿਹਾ ਸੀਗਾ, ਬਟ ਜਦੋਂ ਅਸੀਂ ਇਹਨਾਂ ਕੋਲ ਆਏ, ਇਹਨਾਂ ਨੇ ਕੋਈ ਆਪਰੇਸ਼ਨ ਨਹੀਂ ਦਿੱਤਾ, ਸਾਨੂੰ ਕੁਛ ਕਿਹਾ ਨਹੀਂ। ਦਵਾਈ ਦੇ ਨਾਲ ਜਿੱਦਾਂ ਸਾਨੂੰ ਕਾਫੀ ਫਰਕ ਪਿਆ, 70% ਅਸੀਂ ਹੁਣ ਬਿਲਕੁਲ ਠੀਕ।
ਬਵਾਸੀਰ ਘੱਟੋ ਘੱਟ 5 ਸਾਲ ਤੋਂ ਪੁਰਾਣੀ ਸੀ। ਹੁਣ ਜਦੋਂ ਇਹਨਾਂ ਦੀ ਦਵਾਈ ਆਪਾਂ ਯੂਜ਼ ਕੀਤੀ ਹੈ ਤੇ ਬਿਲਕੁਲ ਠੀਕ ਹੈ ਜੀ।
ਕਿ ਕਿਉਂ ਸੰਗਦੇ ਆ ਇਸ ਗੱਲ ਨੂੰ ਅੱਗੇ ਸ਼ੇਅਰ ਕਰਨ ਦੇ ਲਈ?
ਮੈਂ ਇਹਦੇ 'ਚ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨੂੰ ਅਵੇਅਰਨੈਸ ਕਰਨਾ ਚਾਹੁੰਦਾ ਇਸ ਬਿਮਾਰੀ ਨੂੰ, ਕਿਉਂਕਿ ਇਹਦੇ ਤੋਂ ਸ਼ਰਮਾਣ ਦੀ ਕੋਈ ਲੋੜ ਨਹੀਂ। ਅੱਜ ਕੱਲ੍ਹ ਮੈਦੇ ਵਾਲੀਆਂ ਸਾਰੀਆਂ ਜਿੰਨੀਆਂ ਵੀ ਆਪਾਂ ਚੀਜ਼ਾਂ ਖਾਂਦੇ, ਉਹ ਤੋਂ ਹੀ ਸਾਨੂੰ ਬਵਾਸੀਰ ਦੀ ਪ੍ਰੋਬਲਮ ਆਉਂਦੀ ਆ।
ਤੇ ਕਿੰਨੇ ਸਮੇਂ ਤੋਂ ਹੋ ਰਹੀ ਤੁਹਾਨੂੰ ਇਹ ਸਮੱਸਿਆ? ਕਿਤੇ ਹੋਰ ਨਹੀਂ ਇਲਾਜ ਕਰਵਾਇਆ?
ਕੀਤਾ ਸੀ, ਉਹ ਮੈਨੂੰ ਆਪਰੇਸ਼ਨ ਕਰਨ ਨੂੰ ਕਹਿੰਦੇ ਸੀ ਤੇ ਮੈਨੂੰ ਇਹਨਾਂ ਦਾ ਡਾਕਟਰ ਸਾਹਿਬ ਉਹਨਾਂ ਦਾ ਦੱਸਿਆ ਉਹਨਾਂ ਨੇ, ਤੇ ਜਾਣੀ ਕਿ ਹੁਣ ਮੈਨੂੰ ਕੁਛ ਕੁ ਫਰਕ ਹੈਗਾ ਆ।
ਕਹਿੰਦੇ ਦੁਬਾਰਾ ਸਮੱਸਿਆ ਹੋ ਜਾਂਦੀ ਹੈ, ਇਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਨਹੀਂ ਨਹੀਂ, ਐਵੇਂ ਦੀ ਕੁਛ ਨਹੀਂ।
5 ਮਹੀਨਿਆਂ 'ਚ ਫਰਕ ਲੱਗਦਾ, ਆਪਰੇਸ਼ਨ ਦੀ ਨੌਬਤ ਤਾਂ ਨਹੀਂ ਆਈ?
ਹੁਣ ਨਹੀਂ ਹੈਗੀ ਕੋਈ।
ਕਿਹੜੀ ਤੁਸੀਂ ਚਮਤਕਾਰੀ ਦਵਾਈ ਹੈ ਤੁਹਾਡੇ ਕੋਲ ਜਿੰਨਾ ਤੁਸੀਂ ਜਿਹੜੇ ਮਰੀਜ਼ਾਂ ਦਾ ਇਲਾਜ ਕਰ ਦਿੰਦੇ ਹੋ?
ਮੈਮ, ਜਿਹੜੀ ਇੱਕ ਬਵਾਸੀਰ ਬਿਮਾਰੀ ਆ, ਇੱਕ ਬਹੁਤ ਹੀ ਭਿਆਨਕ ਬਿਮਾਰੀ ਆ।
ਕਿਉਂ ਜੇ ਤੁਹਾਡਾ ਪੇਟ ਰੋਜ਼ ਰੈਗੂਲਰ ਸਾਫ਼ ਨਹੀਂ ਹੋਏਗਾ ਤੇ ਉਹ ਹੌਲੀ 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 ਤੁਹਾਡੇ ਅੰਦਰ ਹੀ ਗੰਦ ਇਕੱਠਾ ਹੋਣਾ, ਜਿੰਨਾ ਅਲਟੀਮੇਟਲੀ ਜਾ ਕੇ ਸਾਡੀ ਲਾਰਜ ਇੰਟੈਸਟਾਈਨ ਹੈ, ਜਿਹਦੇ ਰਾਹੀਂ ਸਾਡੀ ਲੈਟਰਿਨ ਪਾਸ ਹੁੰਦੀ ਹੈ, ਉਹਦੇ 'ਚ ਇਨਫੈਕਸ਼ਨ ਕਰਨੀ ਹੈ ਤੇ ਅਲਟੀਮੇਟਲੀ ਸਾਡੀ ਗੁਦਾ ਦੁਆਰ ਦੇ ਉੱਪਰ ਜਿਹੜੀ ਹੈ ਖਾਰਿਸ਼ ਹੋਣ ਲੱਗਣੀ ਹੈ ਤੇ ਉੱਥੋਂ ਬਲੀਡਿੰਗ ਵੀ ਹੋਣ ਲੱਗ ਪੈਂਦੀ ਹੈ ਕੁਝ ਟਾਈਮ ਬਾਅਦ। ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ, ਇਹਨਾਂ ਨੂੰ ਬਚਣ ਲਈ ਪ੍ਰੋਡਕਟਸ ਦੇ ਨਾਲ ਨਾਲ ਪਰਹੇਜ਼ ਜ਼ਰੂਰੀ ਹੈ।
ਕਿਉਂਕਿ ਲੇਡੀਜ਼ ਸੰਗਦੀਆਂ ਰਹਿੰਦੀਆਂ, ਆ ਕੇ ਗੱਲਬਾਤ ਨਹੀਂ ਕਰਦੀਆਂ। ਨਾ ਗੱਲਬਾਤ ਕਰਨ ਤੇ ਉਹ ਹੌਲੀ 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 ਬਿਮਾਰੀ ਜਿਹੜੀ ਹੈ ਉਹ ਬਹੁਤ ਹੀ ਜਿਹੜਾ ਰੂਪ ਜਿਹੜਾ ਉਹ ਘਾਤਕ ਰੂਪ ਜਿਹੜਾ ਧਾਰਨ ਕਰ ਲੈਂਦੀ ਆ।
ਕਿ 70% ਮਰੀਜ਼ ਜਿਨ੍ਹਾਂ ਨੇ ਸਰਜਰੀ ਕਰਵਾਈ ਹੈ, ਉਹਨਾਂ ਨੂੰ 6 ਤੋਂ 8 ਮਹੀਨੇ ਬਾਅਦ ਜਾਂ ਮੈਕਸਿਮਮ ਸਾਲ ਬਾਅਦ ਦੁਬਾਰਾ ਤੋਂ ਇਹ ਪ੍ਰੋਬਲਮ ਆਈ ਹੈ।
ਡਾਕਟਰ ਸਾਹਿਬ, ਜੇਕਰ ਕਿਸੇ ਨੇ ਤੁਹਾਡੇ ਕਲੀਨਿਕ ਆਣਾ ਹੈ ਜਾਂ ਤੁਹਾਡੇ ਤੱਕ ਪਹੁੰਚ ਕਰਨੀ, ਉਹ ਕਿੱਦਾਂ ਕਰ ਸਕਦਾ?
ਮੈਮ, ਜਿਹੜਾ ਜਿਹਨੇ ਕਿਸੇ ਨੇ ਲੁਧਿਆਣਾ ਜਾਂ ਚੰਡੀਗੜ੍ਹ ਜਿੱਧਰੋਂ ਵੀ ਆਉਣਾ ਹੈ, ਇੱਧਰੋਂ ਨਵਾਂ ਸ਼ਹਿਰ, ਜਿਹੜਾ ਨਵਾਂ ਸ਼ਹਿਰ ਤੋਂ 4 ਕਿਲੋਮੀਟਰ, 4.5 ਕਿਲੋਮੀਟਰ ਦੇ ਵਿੱਚ ਜਿਹੜਾ ਪਿੰਡ ਸਿਆਵਲਪੁਰ ਆ, ਬਾਲੀ ਆਯੁਰਵੈਦਿਕ ਸੈਂਟਰ ਆ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਆ। ਜਿਹੜਾ ਵੀ ਕੋਈ ਇੱਥੇ ਆਉਣਾ ਚਾਹੁੰਦਾ ਆ, ਉਹਨੂੰ ਨੀਅਰ ਬਾਈ ਜਿਹੜਾ ਆ ਉਹ ਨਵਾਂ ਸ਼ਹਿਰ ਤੋਂ ਜਿਹੜਾ ਆ ਉਹ 4 ਤੋਂ 5 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਪਿੰਡ ਸਿਆਵਲਪੁਰ ਆ। ਮੈਮ, ਜਿਹੜੀ ਸਾਡੀ ਡਿਲੀਵਰੀ ਹੋਏਗੀ, ਆਨਲਾਈਨ ਹੀ ਡਿਲੀਵਰੀ ਜ਼ਿਆਦਾ ਆ, ਕਿਉਂਕਿ ਆਨਲਾਈਨ ਜਿਹੜੀ ਅਰਬ ਕੰਟਰੀਆਂ, ਯੂਰਪ, ਜਿੱਥੇ ਤੱਕ ਵੀ ਜਿਹੜੇ ਜਿਹੜੇ ਪੇਸ਼ੈਂਟ ਨੂੰ ਪ੍ਰੋਬਲਮ ਆਉਂਦੀ ਆ, ਉਹ ਜਿਹੜਾ ਆ ਆਨਲਾਈਨ ਜਿਹੜੀ ਡਿਲੀਵਰੀ ਰਾਹੀਂ ਜਿਹੜਾ ਬਾਹਰ ਪ੍ਰੋਡਕਟ ਭੇਜਿਆ ਜਾਂਦਾ ਸਾਡੇ ਵੱਲੋਂ।
ਸੋ ਇੱਥੇ ਡਾਕਟਰ ਸਾਹਿਬ ਹੁਣੀ ਬੈਠੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਬਵਾਸੀਰ ਹੁੰਦੀ ਕੀ ਹੈ, ਕਿਉਂ ਇਹ ਸਮੱਸਿਆ ਇੰਨੀ ਵੱਧ ਰਹੀ ਹੈ, ਹਰ ਤੀਜੇ ਪਰਸਨ ਨੂੰ ਕਿਉਂ ਬਵਾਸੀਰ ਹੋ ਰਹੀ ਹੈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਗੰਭੀਰ ਬਿਮਾਰੀ ਬਵਾਸੀਰ ਦੀ, ਇਹ ਹੈ ਕੀ ਚੀਜ਼ ਹੈ?
ਮੈਮ, ਜਿਹੜੀ ਇੱਕ ਬਵਾਸੀਰ ਬਿਮਾਰੀ ਆ, ਇੱਕ ਬਹੁਤ ਹੀ ਭਿਆਨਕ ਬਿਮਾਰੀ ਆ, ਜਿਹੜੀ ਕਿ ਮਤਲਬ ਜਿਸ ਪੇਸ਼ੈਂਟ ਨੂੰ ਹੋ ਜਾਂਦੀ ਆ, ਉਹ ਪੇਸ਼ੈਂਟ ਜਿਹੜਾ ਆ ਇੱਕ ਦੱਸਣ ਤੋਂ ਵੀ ਗਰੇਜ਼ ਕਰਦਾ। ਜਿਹੜੀ ਬਵਾਸੀਰ ਆ ਸਾਡੇ ਦੋ ਪ੍ਰਕਾਰ ਦੀ ਹੁੰਦੀ ਆ। ਇੱਕ ਬਾਦੀ ਬਵਾਸੀਰ, ਜਿਹਦੇ ਚ ਖੂਨ ਨਹੀਂ ਆਉਂਦਾ, ਖੁਜਲੀ ਵਗੈਰਾ ਹੁੰਦੀ ਆ। ਇੱਕ ਬਵਾਸੀਰ ਜਿਹੜੀ ਉਹ ਆ ਜਿਹਦੇ 'ਤੇ ਸਾਡੇ ਮੋਕੇ ਵਗੈਰਾ ਬਣ ਕੇ ਜਿੱਥੇ ਬਲੱਡ ਨਹੀਂ ਹੁੰਦਾ।
ਜੀ, ਤੇ ਦੋ ਤਰ੍ਹਾਂ ਦੀ ਬਵਾਸੀਰ ਜਿਹੜੀ ਹੁੰਦੀ ਹੈ, ਜਿਹੜੀ ਨੁਕਸਾਨਦਾਇਕ ਜਿਹੜੀ ਜ਼ਿਆਦਾ ਹੁੰਦੀ, ਲੋਕਾਂ ਨੂੰ ਤਕਲੀਫ ਕਿਹੜੀ ਬਵਾਸੀਰ ਦਿੰਦੀ ਆ?
ਮੈਮ, ਦੋਏ ਜਿਹੜੀਆਂ ਬਵਾਸੀਰ ਦੇ ਜਿਹੜੀ ਪ੍ਰੋਬਲਮ ਹੈ, ਦੋਏ ਨੁਕਸਾਨਦੇਹ ਨੇ, ਕਿਉਂਕਿ ਜਿਹੜੀ ਬਾਦੀ ਮਤਲਬ ਬਵਾਸੀਰ ਆ, ਉੱਤੇ ਜਿਹੜੀ ਖੁਜਲੀ ਇੰਨੀ ਹੁੰਦੀ ਹੈ ਕਿ ਪੇਸ਼ੈਂਟ ਨੂੰ ਬੈਠਣਾ ਵੀ ਔਖਾ ਹੋ ਜਾਂਦਾ। ਜਿਹੜੀ ਖੂਨੀ ਬਵਾਸੀਰ ਆ, ਉਹਦੇ 'ਤੇ ਜਿਹੜਾ ਬਲੱਡ ਜਿਹੜਾ ਆ ਉਹ ਮੋਕਿਆਂ ਰਾਹੀਂ, ਜਿੱਦਾਂ ਵੀ ਜਿਵੇਂ ਮੱਸੇ ਹੁੰਦੇ ਸਾਡੇ ਜਿਹੜੇ ਜਿੱਥੋਂ ਪਖਾਨਾ ਸਾਡਾ, ਜਿੱਦਾਂ ਲੈਟਰਿਨ ਜਿਹੜੀ ਆ ਸ਼ਡਿਊਲ ਤੋਂ ਪਾਸ ਹੁੰਦੀ ਆ, ਉਹ ਸਖਤ ਹੋਣ ਕਰਕੇ ਜਿਹੜੀ ਉਹ ਲੈਟਰਿਨ ਜਦੋਂ ਜਦੋਂ ਪਾਸ ਕਰਦਾ ਪੇਸ਼ੈਂਟ, ਉੱਤੇ ਹੀ ਜਿਹੜੇ ਮੋਕੇ ਹੋ ਜਾਂਦੇ ਆ। ਮੋਕਿਆਂ ਦੇ ਤੌਰ 'ਤੇ ਜਿਹੜਾ ਉਹ ਫੁੱਲਣ ਲੱਗ ਪੈਂਦੇ ਆ। ਫੁੱਲਣ ਦੇ ਤੌਰ 'ਤੇ ਜਿੱਦਾਂ ਵੀ ਉਹ ਫੁੱਲਦੇ ਆ, ਉਹ ਤੋਂ ਬਲੱਡ ਜਿਹੜਾ ਬਾਹਰ ਨਿਕਲਣ ਲੱਗ ਪੈਂਦਾ, ਉਹ ਪੇਸ਼ੈਂਟ ਨੂੰ ਜ਼ਿਆਦਾ ਮਹਿਸੂਸ ਹੁੰਦਾ।
ਜੀ, ਜੇ ਆਪਾਂ ਗੱਲ ਕਰੀਏ, ਬੁਖਾਰ ਹੋਵੇ ਲੋਕੀ ਦਵਾਈ ਲੈਣ ਆ ਜਾਂਦੇ ਆ, ਕੋਲਡ ਹੋਵੇ ਦਵਾਈ ਲੈਣ ਆ ਜਾਂਦੇ, ਪਰ ਜਿਨ੍ਹਾਂ ਨੂੰ ਬਵਾਸੀਰ ਹੁੰਦੀ ਮੈਂ ਬਹੁਤ ਵਾਰ ਦੇਖਿਆ ਕਿ ਦਵਾਈ ਲੈਣ ਨਹੀਂ ਆਉਂਦੇ, ਉਹ ਸ਼ਰਮਾਂਦੇ ਆ, ਕਿਸੇ ਨਾਲ ਗੱਲ ਨਹੀਂ ਸਾਂਝੀ ਕਰ ਪਾਉਂਦੇ, ਆਪਣੇ ਘਰ ਦੇ ਵਿੱਚ ਵੀ ਨਹੀਂ ਦੱਸਦੇ। ਐਵੇਂ ਕਿਉਂ ਲੋਕੀ ਕਿਉਂ ਸੰਗਦੇ ਆ ਇਸ ਗੱਲ ਨੂੰ ਅੱਗੇ ਸ਼ੇਅਰ ਕਰਨ ਦੇ ਲਈ?
ਮੈਂ ਇਹਦੇ 'ਚ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨੂੰ ਅਵੇਅਰਨੈਸ ਕਰਨਾ ਚਾਹੁੰਦਾ ਇਸ ਬਿਮਾਰੀ ਨੂੰ, ਕਿਉਂਕਿ ਇਹਦੇ ਤੋਂ ਸ਼ਰਮਾਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਵੀ ਇੱਕ ਪ੍ਰੋਬਲਮ ਆ ਸਾਡੇ ਸਰੀਰ ਦਾ। ਜਿਹੜਾ ਅੰਦਰੂਨੀ ਜਿਹੜਾ ਅੰਗ ਆ, ਸਾਡਾ ਪਚਨ ਤੰਤਰ ਜਿਹੜਾ ਹੈ ਉਹ ਖਰਾਬ ਹੋਣ ਕਰਕੇ ਅਸੀਂ ਜਿਹੜੀ ਖਾਣ ਪੀਣ ਦੀਆਂ ਬਾਹਰਲੀਆਂ ਜਿਹੜੀਆਂ ਜੋ ਵੀ ਅਸੀਂ ਖਾਂਦੇ ਪੀਂਦੇ ਆ, ਜਿਵੇਂ ਮੈਦੇ ਵਾਲੀਆਂ ਚੀਜ਼ਾਂ ਬਣੀਆਂ ਖਾਂਦੇ ਆ, ਜਾਂ ਜਦ ਕਿ ਸਾਨੂੰ ਜਿਹੜਾ ਆ ਉਹ ਮਤਲਬ ਜਿੰਨਾ ਵੀ ਆਪਾਂ ਕਹਿ ਦਈਏ ਜਿਹੜਾ ਫੂਡ ਆਪਾਂ ਖਾਂਦੇ ਆ, ਜੰਕ ਫੂਡ ਖਾਂਦੇ ਆ, ਜਾਂ ਜਿਹੜਾ ਅੱਜ ਕੱਲ੍ਹ ਮੈਦੇ ਵਾਲੀਆਂ ਸਾਰੀਆਂ ਜਿੰਨੀਆਂ ਵੀ ਆਪਾਂ ਚੀਜ਼ਾਂ ਖਾਂਦੇ, ਉਹ ਤੋਂ ਹੀ ਸਾਨੂੰ ਬਵਾਸੀਰ ਦੀ ਪ੍ਰੋਬਲਮ ਆਉਂਦੀ ਆ। ਉਹਦੇ ਨਾਲ ਹੀ ਜਿਹੜਾ ਇਹ ਬਵਾਸੀਰ ਦੀ ਪ੍ਰੋਬਲਮ ਆਉਣ ਦੇ ਬਾਵਜੂਦ ਜਿੱਦਾਂ ਆਪਾਂ ਫਾਈਬਰ ਦੀ ਸਾਡੀ ਮਾਤਰਾ ਘੱਟ ਜਾਂਦੀ ਆ, ਮਲਟੀਵਿਟਾਮਿਨ ਦੀ ਪ੍ਰੋਬਲਮ ਕਰਕੇ ਹੀ ਸਾਡਾ ਜਿਹੜੇ ਗੁਦਾਂ ਦਾ ਜਿਹੜੀ ਪ੍ਰੋਬਲਮ ਆਉਂਦੀ ਹੈ।
ਤੇ ਹੁਣ ਤੁਸੀਂ ਇਸ ਦਾ ਇਲਾਜ ਕਿਸ ਤਰ੍ਹਾਂ ਕਰਦੇ ਹੋ? ਕਿਹੜੀ ਤੁਸੀਂ ਚਮਤਕਾਰੀ ਦਵਾਈ ਹੈ ਤੁਹਾਡੇ ਕੋਲ ਜਿਹਨਾਂ ਤੁਸੀਂ ਜਿਹੜੇ ਮਰੀਜ਼ਾਂ ਦਾ ਇਲਾਜ ਕਰ ਦਿੰਦੇ ਹੋ?
ਅਸੀਂ ਇਹਦੇ 'ਚ ਜਿਹੜਾ ਇਹ ਆਯੁਰਵੈਦਿਕ ਆਪਣਾ ਜਿਹੜਾ ਆ ਪੇਟ, ਸਭ ਤੋਂ ਪਹਿਲਾਂ ਜਿਹੜਾ ਅਸੀਂ ਪੇਸ਼ੈਂਟ ਦਾ ਇੱਕ ਪੇਟ ਜਿਹੜਾ ਆ ਉਹ ਸਾਫ਼ ਕਰਾਂਗੇ। ਸਭ ਤੋਂ ਮੇਨ ਜਿਹੜੀ ਪ੍ਰੋਬਲਮ ਹੈ ਇੱਕ ਲੀਵਰ ਤੋਂ ਹੀ ਸ਼ੁਰੂ ਹੁੰਦੀ ਆ। ਜਿਹੜਾ ਪਾਚਨ ਤੰਤਰ ਜਿਨ੍ਹਾਂ ਦਾ ਜਿਹੜਾ ਆਪਾਂ ਕਹਿ ਦਈਏ ਜਿੱਦਾਂ ਉਹ ਖਰਾਬ ਹੋਣ ਕਰਕੇ ਸਾਨੂੰ ਫਾਈਬਰ ਦੀ ਮਾਤਰਾ ਘੱਟ ਮਿਲਦੀ ਆ, ਉਹਦੇ ਨਾਲ ਅਸੀਂ ਜਿਹੜਾ ਪਹਿਲਾਂ ਪੇਟ ਨੂੰ ਹੀ ਠੀਕ ਕਰਾਂਗੇ। ਸਭ ਤੋਂ ਜਿਹੜੀ ਮੇਨ ਪ੍ਰੋਬਲਮ ਆ ਉਹ ਇੱਕ ਪੇਟ ਆ। ਪੇਟ ਜਦੋਂ ਤੁਹਾਨੂੰ ਸਾਫ਼ ਤੁਹਾਡਾ ਨਹੀਂ ਹੋਏਗਾ, ਤੁਹਾਨੂੰ ਜਿਹੜੀ ਵਾਰ-ਵਾਰ ਲੈਟਰਿਨ ਜਿਹੜੀ ਪਖਾਨਾ ਸਖਤ ਹੋਏਗਾ, ਹੌਲੀ-ਹੌਲੀ ਉਹਦੇ ਨਾਲ ਜਿਹੜੀ ਪ੍ਰੋਬਲਮ ਤੁਹਾਨੂੰ ਆਉਂਦੀਆਂ ਰਹਿਣਗੀਆਂ। ਇਸ ਕਰਕੇ ਆਪਾਂ ਜਿਹੜਾ ਪਹਿਲਾਂ ਤਾਂ ਪੇਟ ਸਾਫ਼ ਕਰਨ ਲਈ ਆਪਾਂ ਜਿਹੜਾ ਇੱਕ ਪ੍ਰੋਡਕਟ ਆਪਣਾ ਜਿਹੜਾ ਆ ਲਾਂਚ ਕੀਤਾ ਹੋਇਆ ਕਰਾਂਗੇ, ਜਿਹੜਾ ਇਹਦੇ 'ਤੇ ਆਪਾਂ ਜਿਹੜਾ ਇਹਨੂੰ ਪੇਸ਼ੈਂਟ ਨੂੰ ਦੇਵਾਂਗੇ ਕਿ ਇਹਦੇ ਨਾਲ ਜਿਹੜਾ ਉਹਦਾ ਪੇਟ ਸਾਫ਼ ਹੋਵੇ। ਉਸ ਤੋਂ ਬਾਅਦ ਜਿਹੜੇ ਨਾਲੇ ਹੀ ਸਾਡੇ ਜਿਹੜੇ ਕੈਪਸੂਲ ਨੇ, ਇਹ ਪੇਸ਼ੈਂਟ ਨੂੰ ਆਪਾਂ ਰੈਗੂਲਰ ਜਿਹੜੇ ਖਾਣ ਲਈ ਦੇਵਾਂਗੇ। ਇਹ ਰੈਗੂਲਰ ਹੀ ਪੇਸ਼ੈਂਟ ਖਾਏਗਾ ਤਾਂ ਜਿਹੜੇ ਬਵਾਸੀਰ ਦੀ ਪ੍ਰੋਬਲਮ ਤੋਂ ਨਿਜਾਤ ਪਾ ਸਕਦਾ।
ਜੀ, ਤਾਂ ਇੱਕ ਮਿੰਟ, ਮੈਂ ਦਵਾਈ ਦੇਖ ਸਕਦੀ ਹਾਂ?
ਜੀ ਮੈਮ।
ਤਾਂ ਇਹ ਉਹੀ ਚਮਤਕਾਰੀ ਦਵਾਈ ਆ ਜਿਸ ਨੇ ਤੁਹਾਡਾ ਇਲਾਜ ਕਰਨਾ ਹੈ, ਜਿਸ ਨੇ ਤੁਹਾਨੂੰ ਗੰਭੀਰ ਬਿਮਾਰੀ ਤੋਂ ਰਾਹਤ ਦਿਵਾਉਣੀ ਆ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਇੱਕ ਕੈਪਸੂਲ ਹੈ। ਪਹਿਲਾਂ ਉਹਨਾਂ ਨੇ ਕਬਜ਼ ਦਾ ਚੂਰਨ ਦਿਖਾਇਆ, ਉਸ ਤੋਂ ਬਾਅਦ ਇਹ ਕੈਪਸੂਲ ਦਿਖਾਇਆ। ਕਹਿੰਦੇ ਕਿ ਇਹਨਾਂ ਸ਼ਰਤੀਆ ਇਲਾਜ ਹੋਵੇਗਾ। ਤਾਂ ਹੁਣੇ ਪੁੰਨ ਦਾ ਜੇਕਰ ਤੁਸੀਂ ਕੰਮ ਕਰਨਾ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ, ਕਿਉਂਕਿ ਲੋਕੀ ਸੰਗਦੇ ਬਹੁਤ ਆ ਇਸ ਬਿਮਾਰੀ ਨੂੰ ਅੱਗੇ ਸਾਂਝਾ ਕਰਨ ਦੇ ਲਈ। ਤਾਂ ਇਹ ਸੰਗਣ ਦੀ ਲੋੜ ਨਹੀਂ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਰਿਸ਼ਤੇਦਾਰਾਂ ਨੂੰ ਆਹ ਵਾਲੀ ਜਿਹੜੀ ਦਵਾਈ ਹੈ ਦਿਖਾਓ ਤੇ ਆਪਣੇ ਰਿਸ਼ਤੇਦਾਰਾਂ ਲਈ ਘਰ ਵੀ ਮੰਗਵਾ ਸਕਦੇ ਹੋ। ਤਾਂ ਹੁਣ ਡਾਕਟਰ ਸਾਹਿਬ, ਹੁਣ ਇੱਥੇ ਗੱਲ ਕਰਦੇ ਹਾਂ ਇੱਕ ਆਪਰੇਸ਼ਨ ਦੀ। ਅਸੀਂ ਦੇਖਦੇ ਹਾਂ ਡਾਕਟਰ ਕਹਿੰਦੇ ਆ ਕਿ ਆਪਰੇਸ਼ਨ ਕਰਵਾ ਲਓ ਤਾਂ ਜੇਕਰ ਤੁਹਾਨੂੰ ਬਵਾਸੀਰ ਆ, ਆਪਰੇਸ਼ਨ ਨਾਲ ਠੀਕ ਹੋ ਜਾਏਗੀ। ਕੀ ਹੁੰਦੀ ਹੈ ਆਪਰੇਸ਼ਨ ਨਾਲ ਠੀਕ?
ਇਹ ਮੈਂ ਇੱਕ ਇੱਥੇ ਕਰਦਾ ਕਿ ਉਹ ਆਪਰੇਸ਼ਨ ਨਾਲ ਕਦੇ ਵੀ ਬਵਾਸੀਰ ਨਹੀਂ ਠੀਕ ਹੁੰਦੀ, ਕਿਉਂਕਿ ਤੁਹਾਡਾ ਖਾਣ ਪੀਣ ਜੇ ਤੁਹਾਡਾ ਨਹੀਂ ਸਹੀ ਹੈਗਾ, ਚਾਹੇ ਤੁਸੀਂ ਆਪਰੇਸ਼ਨ ਇੱਕ ਦੀ ਬਜਾਏ ਛੱਡ ਕੇ ਤੁਸੀਂ 10 ਵਾਰ ਆਪਰੇਸ਼ਨ ਕਰਾ ਲਓ, ਤੁਹਾਡੀ ਬਵਾਸੀਰ ਨਹੀਂ ਠੀਕ ਹੋਏਗੀ। ਤੁਹਾਡਾ ਸਭ ਤੋਂ ਪਹਿਲਾਂ ਤੁਹਾਨੂੰ ਖਾਣ ਪੀਣ ਜਿਹੜਾ ਆ ਉਹ ਸਾਰਾ ਸਹੀ ਕਰਨਾ ਪਏਗਾ, ਉਸ ਤੋਂ ਬਾਅਦ ਹੀ ਹੋਏਗਾ। ਕਿਉਂਕਿ ਇਹ ਜਿਹੜੀ ਬਿਮਾਰੀ ਹੈ ਲਗਭਗ ਲੇਡੀਜ਼ ਨੂੰ 100% ਜਿਹੜੀ ਚਾਂਸ ਹੁੰਦੇ ਆ ਬਵਾਸੀਰ ਦੇ ਹੋਣ ਦੇ, ਕਿਉਂਕਿ ਲੇਡੀਜ਼ ਸੰਗਦੀਆਂ ਰਹਿੰਦੀਆਂ, ਆ ਕੇ ਗੱਲਬਾਤ ਨਹੀਂ ਕਰਦੀਆਂ। ਨਾ ਗੱਲਬਾਤ ਕਰਨ ਤੇ ਉਹ ਹੌਲੀ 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 ਬਿਮਾਰੀ ਜਿਹੜੀ ਆ ਉਹ ਬਹੁਤ ਹੀ ਜਿਹੜਾ ਰੂਪ ਜਿਹੜਾ ਉਹ ਘਾਤਕ ਰੂਪ ਜਿਹੜਾ ਧਾਰਨ ਕਰ ਲੈਂਦੀ ਆ। ਇਸ ਕਰਕੇ ਜਦ ਤੱਕ ਸਾਡੇ ਤੱਕ ਪੇਸ਼ੈਂਟ ਆਉਂਦਾ, ਜਦ ਤੱਕ ਉਹਨੂੰ ਕਾਫੀ ਪ੍ਰੋਬਲਮ ਜਿਹੜੀ ਵੱਧ ਚੁੱਕੀਆਂ ਹੁੰਦੀਆਂ।
ਜੇਕਰ ਗੱਲ ਕਰੀਏ ਕਿ ਮਰਦਾਂ ਨੂੰ ਜ਼ਿਆਦਾ ਹੁੰਦੀ ਹੈ, ਲੇਡੀਜ਼ ਨੂੰ ਇਹ ਸਮੱਸਿਆ ਜ਼ਿਆਦਾ ਹੁੰਦੀ?
ਇਹ ਦੋਨਾਂ ਨੂੰ ਹੀ ਹੁੰਦੀ ਹੈ ਜੀ, ਦੋਨੇ। ਜਿਵੇਂ ਕਿ ਲੋਕ ਜਿਹੜਾ ਮਰਦ ਨੇ ਉਹ ਜਿੱਦਾਂ ਚਿਕਨ ਵਗੈਰਾ ਖਾ ਲਿਆ ਜਾਂ ਡਰਿੰਕ ਜ਼ਿਆਦਾ ਲੋਕ ਕਰਦੇ ਨੇ, ਸਮੋਕਿੰਗ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਜ਼ਿਆਦਾ ਇਹ ਰੀਜ਼ਨ ਹੋਣ ਦੇ ਹੁੰਦੇ ਆ ਬਵਾਸੀਰ ਹੋਣ ਦੇ। ਲੇਡੀਜ਼ ਦਾ ਇਹ ਆ ਵੀ ਲੇਡੀਜ਼ ਜਿਹੜਾ ਉਹ ਕੰਮ ਜ਼ਿਆਦਾ ਕਰਦੀਆਂ ਨੇ, ਆਪਣਾ ਖਾਣ ਪੀਣ ਦਾ ਘੱਟ ਧਿਆਨ ਰੱਖਦੀਆਂ ਨੇ, ਪਾਣੀ ਘੱਟ ਪੀਂਦੀਆਂ ਨੇ, ਫਾਈਬਰ ਦੀ ਮਾਤਰਾ ਜਿਹੜੀ ਉਹ ਘੱਟ ਲੈਂਦੀਆਂ ਨੇ। ਇਸ ਕਰਕੇ ਲੇਡੀ ਨੂੰ ਜਿਹੜਾ ਉਹ ਜ਼ਿਆਦਾ ਪ੍ਰੋਬਲਮ ਹੋਣ ਦੇ ਚਾਂਸ ਹੋ ਜਾਂਦੇ।
ਡਾਕਟਰ ਸਾਹਿਬ, ਕੀ ਤੁਸੀਂ ਤਾਂ ਨਹੀਂ ਕਦੇ ਆਪਣੇ ਮਰੀਜ਼ਾਂ ਨੂੰ ਆਪਰੇਸ਼ਨ ਦੀ ਸਲਾਹ ਦਿੱਤੀ?
ਨਹੀਂ, ਮੈਂ ਦਾਅਵਾ ਕਰਦਾ ਜੀ, ਜੋ ਮੇਰਾ ਇਹ ਪ੍ਰੋਡਕਟ ਹੈ ਜਿੰਨਾ ਪੇਸ਼ੈਂਟ ਨੂੰ ਮੈਂ ਦਿੱਤੇ ਆ, ਉਹਨਾਂ ਦੀ ਬਵਾਸੀਰ ਜਿਹੜੀ ਆ ਉਹ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਚੁੱਕੀ ਆ।
ਇਹਨਾਂ ਦਵਾਈਆਂ ਦੀ ਗਾਰੰਟੀ ਦਿੰਦੇ ਹੋ?
ਹਾਂਜੀ, ਮੈਂ 100% ਗਰੰਟੀ ਦੇ ਰਿਹਾ ਇਹਨਾਂ ਦਵਾਈਆਂ ਦੀ। ਮੈਂ ਦਾਅਵਾ ਕਰਦਾ ਕਿ ਇਸ ਦਵਾਈ ਖਾਣ ਦੇ ਬਾਵਜੂਦ ਜਿਹੜਾ ਪੇਸ਼ੈਂਟ ਆ ਉਹ ਐਨ ਪੂਰੀ ਤੋਂ ਪੂਰੀ ਤਰ੍ਹਾਂ ਜੇ ਉਹ ਪਰਹੇਜ਼ ਪ੍ਰੋਪਰਲੀ ਆਪਣੇ ਰੱਖੇਗਾ ਤੇ ਨਾਲ ਜਿਹੜੀ ਬਵਾਸੀਰ ਕਦੇ ਵੀ ਨਹੀਂ ਹੋ ਸਕਦੀ ਉਹਨੂੰ।
ਤਾਂ ਸਿੱਧਾ ਤੌਰ ਤੇ ਉਹਨਾਂ ਡਾਕਟਰਾਂ ਨੂੰ ਚੈਲੰਜ ਕਰ ਰਹੇ ਆ ਜਿਹੜੇ ਆਪਰੇਸ਼ਨ ਦੀ ਸਲਾਹ ਦਿੰਦੇ ਆ।
ਜੀ ਮੈਮ, ਮੈਂ ਇਹ ਪੂਰਾ ਕਹਿ ਰਿਹਾ ਵੀ ਚੈਲੰਜ ਕਰਦਾ ਮੈਂ ਜਿਹੜਾ ਕਿ ਇਹ ਆਪਰੇਟ ਜਿਹੜੇ ਆ ਉਹ ਗਲਤ ਹੋ ਰਹੇ ਨੇ, ਜਦ ਕਿ ਆਪਰੇਟ ਨਹੀਂ, ਸਾਡੇ ਪੇਟ ਜਿਹੜੀ ਪ੍ਰੋਬਲਮ ਸਾਡੀ ਪੇਟ ਦੀ ਆ, ਬਵਾਸੀਰ ਦੀ ਜਿਹੜੀ ਆ ਪੇਟ ਦੀ ਪ੍ਰੋਬਲਮ ਆ, ਜਦ ਕਿ ਜਿਹੜੇ ਆਪਰੇਟ ਹੁੰਦੇ ਆ ਉਹ ਆਪਰੇਟ ਬਹੁਤ ਜਿਹੜੇ ਗਲਤ ਹੋ ਰਹੇ ਆ।
ਤਾਂ ਡਾਕਟਰ ਸਾਹਿਬ ਨੇ ਗਰੰਟੀ ਵੀ ਲੈ ਲਈ ਆ, ਕਹਿੰਦੇ ਮੈਂ ਦਾਵਾ ਛਾਤੀ ਠੋਕ ਕੇ ਕਰਦਾ ਕਿ ਜਿਹੜੇ ਡਾਕਟਰ ਆਪਰੇਸ਼ਨ ਦੀ ਤੁਹਾਨੂੰ ਸਲਾਹ ਦਿੰਦੇ ਆ, ਇਹਨਾਂ ਡਾਕਟਰਾਂ ਤੋਂ ਖਾਸ ਤੌਰ ਤੇ ਬਚੋ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਆਪਰੇਸ਼ਨ ਤੋਂ ਬਾਅਦ ਜਿਹੜੀ ਤੁਹਾਡੀ ਬਵਾਸੀਰ ਆ ਠੀਕ ਹੋ ਜਾਏਗੀ। ਤਾਂ ਉਹਨਾਂ ਨੇ ਕਿਹਾ ਕਿ ਮੈਂ ਗਰੰਟੀ ਦੇ ਰਿਹਾ, ਆਹ ਜਿਹੜੀ ਦਵਾਈਆਂ ਪਈਆਂ ਆ, ਆਹ ਡੱਬੀਆਂ ਪਈਆਂ ਆ, ਕਹਿੰਦੇ ਇਹਨਾਂ ਵਿੱਚ ਨਾ ਚਮਤਕਾਰੀ ਦਵਾਈ ਹੈ, ਇਹੀ ਤੁਹਾਡੀ ਜਿਹੜੀ ਬਿਮਾਰੀ ਆ ਉਸ ਨੂੰ ਠੀਕ ਕਰਨਗੇ।
ਤਾਂ ਇਹ ਉਹ ਚਮਤਕਾਰੀ ਡੱਬੀਆਂ ਆ, ਦੇਖ ਸਕਦੇ ਹੋ ਡਾਕਟਰ ਸਾਹਿਬ, ਜਿੱਦਾਂ ਐਲੋਪੈਥਿਕ ਦਵਾਈਆਂ ਹੁੰਦੀਆਂ ਸਾਈਡ ਇਫੈਕਟਸ ਕਰ ਜਾਂਦੇ ਆ, ਇਹਨਾਂ ਆਯੁਰਵੈਦਿਕ ਦਵਾਈਆਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਆ?
ਨਹੀਂ ਮੈਮ, ਇਹਦਾ ਆਯੁਰਵੈਦਿਕ ਜਿਹੜੀ ਮੈਡੀਸਨ ਹੈ ਇਹਦਾ ਕੋਈ ਸਾਈਡ ਇਫੈਕਟ ਨਹੀਂ, ਜਦ ਕਿ ਪਾਇਲਸ ਦੀ ਜਿਹੜੀ ਕੋਈ ਵੀ ਮੈਡੀਸਨ ਆ ਉਹ ਐਲੋਪੈਥੀ 'ਚ ਕੋਈ ਟਰੀਟਮੈਂਟ ਨਹੀਂ। ਜੇ ਜਿਹੜਾ ਪਰਮਾਨੈਂਟ ਜੇ ਟਰੀਟਮੈਂਟ ਆ ਤਾਂ ਉਹ ਆਯੁਰਵੈਦਿਕ ਵਿੱਚ ਹੀ ਟਰੀਟਮੈਂਟ ਆ, ਕਿਉਂਕਿ ਸਦੀਆਂ ਤੋਂ ਹੀ ਚੱਲਿਆ ਆਉਂਦਾ ਆਯੁਰਵੈਦਿਕ ਦਾ ਜਿਹੜਾ ਟਰੀਟਮੈਂਟ ਆ, ਉਹ ਉਹੀ ਪਰੰਪਰਾ ਦਾ ਟਰੀਟਮੈਂਟ ਜਿਹੜਾ ਚੱਲਿਆ ਜਾਂਦਾ।
ਤਾਂ ਇੱਕ ਹੋਰ ਬਵਾਸੀਰ ਦੇ ਐਕਸਪਰਟ ਬੈਠੇ ਨੇ ਇੱਥੇ, ਜਿਨ੍ਹਾਂ ਨੂੰ ਇਸ ਪੂਰੀ ਨੌਲੇਜ ਆ, ਜਿਹੜੇ ਤੁਹਾਨੂੰ ਦੱਸਣਗੇ ਕਿ ਕਿਵੇਂ ਇਸ ਦਾ ਇਲਾਜ ਹੁੰਦਾ ਆ, ਕੀ ਜਿਹੜਾ ਆਪਰੇਸ਼ਨ ਦੱਸਦੇ ਆ ਉਹਨਾਂ ਨਾਲ ਠੀਕ ਹੁੰਦਾ, ਜਾਂ ਕਿਹੜੀਆਂ ਚੀਜ਼ਾਂ ਅਜਿਹੀਆਂ ਜਿਨ੍ਹਾਂ ਨਾਲ ਬਵਾਸੀਰ ਹੁੰਦੀ ਆ, ਕਿਹੜੀਆਂ ਚੀਜ਼ਾਂ ਨਾ ਖਾਣ ਦੇ ਨਾਲ ਬਵਾਸੀਰ ਠੀਕ ਕੀਤੀ ਜਾ ਸਕਦੀ ਆ। ਪਹਿਲਾਂ ਤਾਂ ਸਰ ਤੁਸੀਂ ਇਹ ਦੱਸੋ ਕਿ ਕਿਹੜੀਆਂ ਚੀਜ਼ਾਂ ਹੈ ਜਿਹੜੀਆਂ ਕਿ ਬਵਾਸੀਰ ਕ੍ਰੀਏਟ ਕਰਦੀਆਂ?
ਸਭ ਤੋਂ ਪਹਿਲੇ ਮੈਡਮ ਇਹ ਸਮਝਿਆ, ਜਿੱਦਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਤੁਹਾਡੇ ਨਾਲ, ਕਿ ਬਵਾਸੀਰ ਦੀ ਜਿਹੜੀ ਪ੍ਰੋਬਲਮ ਹੈ ਇਹ ਸਾਡੇ ਪਾਚਨ ਕ੍ਰਿਆ ਤੋਂ ਸ਼ੁਰੂ ਹੁੰਦੀ ਹੈ। ਇਹਦਾ ਸਭ ਤੋਂ ਵੱਡਾ ਰੀਜ਼ਨ ਹੈ ਜਿਹੜਾ ਅੱਜਕੱਲ੍ਹ ਸਪਾਈਸੀ ਅਸੀਂ ਖਾ ਰਹੇ ਹਾਂ। ਸਪਾਈਸੀ ਖਾਣ ਦੇ ਨਾਲ ਨਾਲ ਕੀ ਹੈ ਕਿ ਬਹੁਤ ਜ਼ਿਆਦਾ ਮਾਤਰਾ 'ਚ ਅਸੀਂ ਜਿਹੜਾ ਕਣਕ ਦਾ ਆਟਾ ਜਿਹੜਾ ਖਾ ਰਹੇ ਹਾਂ, ਉਹਦੇ 'ਚੋਂ ਫਾਈਬਰ ਕੱਢੀ ਜਾਂਦੀ ਹੈ, ਜਿਹਨੂੰ ਅਸੀਂ ਛਾਣਬੂਰਾ ਕਹਿੰਦੇ ਆ। ਹੋਰ ਵੀ ਜਿੰਨੀਆਂ ਵੀ ਚੀਜ਼ਾਂ ਅਸੀਂ ਖਾ ਰਹੇ ਹਾਂ, ਉਹਦੇ 'ਚ ਇੰਨੇ ਜ਼ਿਆਦਾ ਸਪਾਈਸੀ ਹੋਣ ਦੇ ਕਾਰਨ ਸਾਡੇ ਲੀਵਰ 'ਤੇ ਜਿਹੜਾ ਹੈ ਬਹੁਤ ਜ਼ਿਆਦਾ ਲੋਡ ਪੈਂਦਾ ਹੈ। ਲੀਵਰ 'ਤੇ ਲੋਡ ਪੈਣ ਦੇ ਨਾਲ ਕੀ ਹੈ ਕਿ ਸਾਡਾ ਡਾਈਜੈਸ਼ਨ ਸਿਸਟਮ ਸਾਰਾ ਅਪਸੈਟ ਹੁੰਦਾ। ਉਹਦੇ ਕਰਕੇ ਜਦੋਂ ਸਾਡੇ ਲੈਟਰਿਨ ਜਿਹੜੀ ਹੈ ਸਖਤ ਹੋਣ ਲੱਗਦੀ ਹੈ, ਉਹ ਹੌਲੀ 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 ਇਹ ਨਾਸੂਰ ਬਣ ਜਾਂਦੀ ਹੈ। ਈਵਨ ਜੇ ਬਹੁਤ ਲੰਬੇ ਟਾਈਮ ਤੱਕ ਕਿਸੇ ਨੂੰ ਜੇ ਬਵਾਸੀਰ ਰਹਿੰਦੀ ਹੈ ਤੇ ਅਲਟੀਮੇਟਲੀ ਉਹਨਾਂ ਕੈਂਸਰ ਹੋਣ ਦੇ ਚਾਂਸਸ ਵੀ ਬਹੁਤ ਜ਼ਿਆਦਾ ਵੱਧ ਜਾਂਦੇ ਆ। ਠੀਕ ਹੈ, ਇਸ ਕਰਕੇ ਜੇ ਤੁਸੀਂ ਬਵਾਸੀਰ ਤੋਂ ਬਚਣ ਚਾਹੁੰਦੇ ਹੋ, ਜੋ ਕੁਝ ਵੀ ਅਸੀਂ ਪ੍ਰੋਡਕਟ ਦੱਸ ਰਹੇ ਹਾਂ ਤੁਹਾਨੂੰ, ਉਹਦੇ ਨਾਲ ਨਾਲ ਤੁਹਾਨੂੰ ਕੁਝ ਪਰਹੇਜ਼ ਜ਼ਰੂਰ ਰੱਖਣ ਪੈਣੇ ਆ। ਉਹਨਾਂ ਪਰਹੇਜ਼ਾਂ 'ਚ ਹੈ ਕਿ ਕੋਈ ਵੀ ਕੁਝ ਟਾਈਮ ਲਈ, ਜਿੰਨਾ ਟਾਈਮ ਖਾਸ ਤੌਰ 'ਤੇ ਤੁਸੀਂ ਸਾਡੇ ਪ੍ਰੋਡਕਟ ਯੂਜ਼ ਕਰ ਰਹੇ ਹੋ, ਤੁਸੀਂ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਖਾਣੀ ਜਿਹਦੀ ਤਸੀਰ ਗਰਮ ਹੈ, ਜਿੱਦਾਂ ਮੂੰਗਫਲੀ ਵਗੈਰਾ ਹੋ ਗਈ ਜਾਂ ਬੈਂਗਣ ਹੈ, ਉਹਦੀ ਵੀ ਤਸੀਰ ਜਿਹੜੀ ਗਰਮ ਹੈ। ਉਸ ਤੋਂ ਇਲਾਵਾ ਲਾਲ ਮਿਰਚ ਦਾ, ਜ਼ਿਆਦਾ ਮਸਾਲਿਆਂ ਦਾ, ਜ਼ਿਆਦਾ ਤਲੀ ਚੀਜ਼, ਇਹਨਾਂ ਤਿੰਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਹੈ। ਮੈਦੇ ਦਾ ਪਰਹੇਜ਼ ਕਰਨਾ ਅਸੀਂ, ਕਿਉਂਕਿ ਮੈਦਾ ਇੱਦਾਂ ਦੀ ਚੀਜ਼ ਹੈ ਜਿਹੜੀ ਸਾਨੂੰ ਲੱਗਦੀ ਹੈ ਕਿ ਚਿੱਟੀ ਰੋਟੀ ਹੈ, ਪਰ ਉਹ ਡਾਈਜੈਸਟ ਕਰਨ ਨੂੰ ਬਹੁਤ ਟਾਈਮ ਲੈਂਦੀ ਹੈ, ਉਹ ਡਾਈਜੈਸਟ ਨਹੀਂ ਹੁੰਦੀ। ਉਸ ਤੋਂ ਇਲਾਵਾ ਸਾਡੀ ਜਿਹੜੇ ਪੇਟ ਦੀ ਆਂਤ ਹੈ, ਵੱਡੀ ਆਂਤ ਜਾ ਕੇ ਚਿਪਕ ਜਾਂਦੀ ਹੈ। ਚਿਪਕਣ ਤੋਂ ਬਾਅਦ ਜਦੋਂ ਅਸੀਂ ਸਵੇਰੇ ਲੈਟਰਿਨ ਜਾਣ ਲੱਗਦੇ ਹਾਂ, ਉਹ ਸਾਡੀ ਲੈਟਰਿਨ ਨੂੰ ਅੱਗੇ ਪਾਸ ਨਹੀਂ ਹੋਣ ਦਿੰਦੀ। ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਪਰਹੇਜ਼ ਜ਼ਰੂਰ ਰੱਖੋ, ਕਿਉਂ ਜੇ ਤੁਹਾਡਾ ਪੇਟ ਰੋਜ਼ ਰੈਗੂਲਰ ਸਾਫ਼ ਨਹੀਂ ਹੋਏਗਾ ਤੇ ਉਹ ਹੌਲੀ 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 ਤੁਹਾਡੇ ਅੰਦਰ ਹੀ ਗੰਦ ਇਕੱਠਾ ਹੋਣਾ, ਜਿਹਨਾਂ ਅਲਟੀਮੇਟਲੀ ਜਾ ਕੇ ਸਾਡੀ ਲਾਰਜ ਇੰਟੈਸਟਾਈਨ ਹੈ, ਜਿਹਨੂੰ ਅਸੀਂ ਜਿਹਦੇ ਰਾਹੀਂ ਸਾਡੀ ਲੈਟਰਿਨ ਪਾਸ ਹੁੰਦੀ ਹੈ, ਉਹਦੇ 'ਚ ਇਨਫੈਕਸ਼ਨ ਕਰਨੀ ਹੈ ਤੇ ਅਲਟੀਮੇਟਲੀ ਸਾਡੀ ਗੁਦਾ ਦੁਆਰ ਦੇ ਉੱਪਰ ਜਿਹੜੀ ਹੈ ਖਾਰਿਸ਼ ਹੋਣ ਲੱਗਣੀ ਹੈ ਜਾਂ ਉੱਥੇ ਮੌਕੇ ਬਣ ਜਾਣੇ ਆ ਜਿਹਨੂੰ ਕਹਿੰਦੇ ਆ, ਤੇ ਉੱਥੋਂ ਬਲੀਡਿੰਗ ਵੀ ਹੋਣ ਲੱਗ ਪੈਂਦੀ ਹੈ ਕੁਝ ਟਾਈਮ ਬਾਅਦ। ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ, ਇਹਨਾਂ ਨੂੰ ਬਚਣ ਲਈ ਪ੍ਰੋਡਕਟਸ ਦੇ ਨਾਲ ਨਾਲ ਪਰਹੇਜ਼ ਜ਼ਰੂਰੀ ਹੈ।
ਸਰ, ਜਿੱਦਾਂ ਕਹਿੰਦੇ ਆਪਰੇਸ਼ਨ ਤੋਂ ਬਾਅਦ ਠੀਕ ਹੋ ਜਾਂਦੀ ਆ, ਪਰ ਕੀ ਗਰੰਟੀ ਆ ਕਿ ਦੁਬਾਰਾ ਨਹੀਂ ਹੋਊਗੀ? ਇਹਦਾ ਕੋਈ ਗਰੰਟੀ ਦਿੰਦੇ ਆਪਰੇਸ਼ਨ ਤੋਂ ਬਾਅਦ?
ਦੇਖੋ, ਜਿੱਥੇ ਤੱਕ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਪੇਸ਼ੈਂਟਸ ਵੀ ਆਏ ਆ ਜਿਨ੍ਹਾਂ ਨੇ ਇੱਕ, ਕਈਆਂ ਨੇ ਦੋ ਦੋ ਵਾਰ ਵੀ ਪਾਈਲਸ ਦੇ ਆਪਰੇਸ਼ਨ ਕਰਵਾਏ, ਆਪਰੇਟ ਕਰਵਾਉਣ ਤੋਂ ਬਾਅਦ 6 ਤੋਂ 8 ਮਹੀਨੇ ਬਾਅਦ ਫਿਰ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਹੁਣ ਆਪਰੇਸ਼ਨ ਹੱਲ ਨਹੀਂ ਹੈ। ਉਹਦੀ ਵਜ੍ਹਾ ਇਹ ਹੈ ਕਿ ਜਿਹੜੀ ਜੜ੍ਹ ਹੈ, ਅਸੀਂ ਉਹਨੂੰ ਠੀਕ ਨਹੀਂ ਕਰ ਰਹੇ। ਸਾਡੀ ਜਿਹੜੇ ਡਾਈਜੈਸ਼ਨ ਸਿਸਟਮ, ਸਾਡੇ ਖਾਣ ਪਾਣ ਜਿਹੜਾ ਹੈ, ਉਹਨੂੰ ਅਸੀਂ ਠੀਕ ਨਹੀਂ ਕਰ ਰਹੇ। ਅਸੀਂ ਜਿਹੜੀ ਆਪਰੇਸ਼ਨ ਹੁੰਦਾ, ਉਹਦੇ 'ਚ ਐਕਚੁਅਲੀ ਕੀ ਹੈ, ਤੁਸੀਂ ਦੇਖੋਗੇ ਮੈਡਮ, ਉੱਥੇ ਕੀ ਹੁੰਦਾ, ਇੱਕ ਮੱਸਾ ਟਾਈਪ ਬਣਿਆ ਹੁੰਦਾ, ਉਹਨੂੰ ਰਿਮੂਵ ਕਰ ਦਿੱਤਾ ਜਾਂਦਾ। ਬੇਸਿਕਲੀ ਉੱਥੇ ਜਿਹੜੀ ਹੈ ਉਹ ਕੁਝ ਨਸਾਂ ਹੁੰਦੀਆਂ ਸਾਡੀਆਂ। ਜਦੋਂ ਬਵਾਸੀਰ ਆਉਂਦੀ ਹੈ ਤਾਂ ਉਹਦੇ ਨਾਲ ਕੀ ਪ੍ਰੋਬਲਮ ਆਉਂਦੀ ਹੈ? ਇੱਕ ਤਾਂ ਸਾਡੀ ਜਿਹੜੀ ਗੁਦਾ ਦੁਆਰ ਹੈ, ਉਹਦੀ ਕੰਟਰੈਕਸ਼ਨ ਪਾਵਰ ਘਟੀ ਹੁੰਦੀ ਹੈ। ਕੰਟਰੈਕਸ਼ਨ ਪਾਵਰ ਕੀ ਹੈ ਕਿ ਜਦੋਂ ਆਪਾਂ ਫ੍ਰੀ ਹੁੰਦੇ ਆ ਤੇ ਉਹ ਆਪੇ ਗੁਦਾ ਬੰਦ ਹੁੰਦੀ ਹੈ। ਇੱਕ ਗੁਦਾ ਬੰਦ ਨਾ ਹੋਣ ਕਰਕੇ ਕੀ ਹੈ ਕਿ ਉਹ ਮਸਲਸ ਬਾਹਰ ਨੂੰ ਆਉਣ ਲੱਗ ਪੈਂਦੇ ਆ। ਉਹਦੇ ਨਾਲ ਹੀ ਜਿੱਥੇ ਮਸਲਸ ਹੈ, ਉਹਨਾਂ 'ਚ ਬਹੁਤ ਬਰੀਕ ਨਸਾਂ ਹੈ, ਜਿਹੜੀਆਂ ਕਿ ਵਿਟਾਮਿਨਸ ਤੇ ਮਿਨਰਲਸ ਦੀ ਘਾਟ ਕਰਕੇ ਫੁੱਲ ਜਾਂਦੀਆਂ। ਤੁਸੀਂ ਅਕਸਰ ਦੇਖਿਆ ਹੋਣਾ, ਬਜ਼ੁਰਗਾਂ ਦੇ ਵੀ ਨਸਾਂ ਹੱਥਾਂ 'ਚ ਬਹੁਤ ਬਾਹਰ ਨੂੰ ਫੁੱਲੀਆਂ ਹੁੰਦੀਆਂ, ਉਹ ਬੇਸਿਕਲੀ ਵਿਟਾਮਿਨਸ ਮਿਨਰਲਸ ਦੀ ਡੈਫੀਸ਼ੀਐਂਸੀ ਕਰਕੇ ਹੁੰਦੀਆਂ। ਹੁਣ ਇੱਥੇ ਵੀ ਉਹੀ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਮੌਕਾ ਕਹਿ ਦਿੰਦੇ ਆ। ਤੇ ਲਗਾਤਾਰ ਜਦੋਂ ਉਹਦੇ ਤੇ ਹਾਰਡ ਸਟੂਲ, ਹਾਰਡ ਲੈਟਰਿਨ ਜਦੋਂ ਬਾਰ-ਬਾਰ ਉਹਨਾਂ ਸਖਤ ਨਰਮ ਚੀਜ਼ ਦੇ ਉੱਪਰ ਕੱਟ ਕਰਦੀ ਹੈ, ਤੇ ਉੱਥੇ ਕੱਟ ਲੱਗਣ ਨਾਲ ਖੂਨ ਨਿਕਲਣ ਲੱਗ ਪੈਂਦਾ। ਹੁਣ ਆਪਰੇਸ਼ਨ ਨਾਲ ਅਸੀਂ ਉਹਨੂੰ ਰਿਮੂਵ ਕਰਵਾ ਦਿੱਤਾ, ਪਰ ਫਿਰ ਅਸੀਂ ਉਹੀ ਚੀਜ਼ਾਂ ਖਾਂਦੇ ਰਹੇ, ਖਾਂਦੇ ਰਹੇ, 6 ਮਹੀਨੇ ਬਾਅਦ ਫਿਰ ਉੱਥੇ ਹੀ ਆ ਗਏ। ਇਸ ਕਰਕੇ ਆਪਰੇਸ਼ਨ ਇਹਦਾ ਪਰਮਾਨੈਂਟ ਇਲਾਜ ਨਹੀਂ ਹੈ। ਲਗਭਗ ਲਗਭਗ 70% ਜਿਹੜੇ ਮਰੀਜ਼ ਨੇ, ਇਹ ਡਾਟਾ ਵੀ ਹੈ ਕਿ 70% ਮਰੀਜ਼ ਜਿਨ੍ਹਾਂ ਨੇ ਸਰਜਰੀ ਕਰਵਾਈ ਹੈ, ਉਹਨਾਂ ਨੂੰ 6 ਤੋਂ 8 ਮਹੀਨੇ ਬਾਅਦ ਜਾਂ ਮੈਕਸਿਮਮ ਸਾਲ ਬਾਅਦ ਦੁਬਾਰਾ ਤੋਂ ਇਹ ਪ੍ਰੋਬਲਮ ਆਈ ਹੈ। ਇਸ ਕਰਕੇ ਖਾਣ ਪੀਣ ਤੁਹਾਨੂੰ ਜ਼ਰੂਰੀ ਹੈ। ਹੱਲ ਇਹਦਾ 100% ਆਯੁਰਵੇਦ 'ਚ ਹੈ, ਹਰਬਲ ਚੀਜ਼ਾਂ, ਨੈਚੁਰਲ ਚੀਜ਼ਾਂ।
ਇੱਥੇ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਇਹ ਪੋਸੀਬਲ ਆ ਕਿ ਆਯੁਰਵੈਦਿਕ ਦਵਾਈਆਂ ਖਾ ਲੀਆਂ, ਮੁੜ ਕੇ ਫੇਰ ਪਾਇਲਸ ਨਹੀਂ ਹੋਊਗੀ, ਮੁੜ ਕੇ ਫੇਰ ਇਹ ਸਮੱਸਿਆ ਨਹੀਂ ਹੋਊਗੀ? ਇਹ ਪੂਰੀ ਸ਼ੋਰਿਟੀ ਹੈ?
ਜੀ ਬਿਲਕੁਲ। ਹੁਣ ਇਹਦੇ 'ਚ ਡਿਪੈਂਡ ਕਰਦਾ ਮੈਡਮ, ਜਿਹੜਾ ਅਸੀਂ ਕਹਿੰਦੇ ਆ, ਅਸੀਂ ਕਹਿੰਦੇ 6 ਤੋਂ, ਸੌਰੀ, 3 ਤੋਂ ਲੈ ਕੇ 6 ਮਹੀਨੇ ਤੱਕ। ਹੁਣ ਜੇ ਕੋਈ ਸਾਡੇ ਪ੍ਰੋਡਕਟ 1 ਮਹੀਨਾ ਜਾਂ 2 ਮਹੀਨਾ ਲੈ ਕੇ ਬੰਦ ਕਰ ਦਿੰਦਾ, ਤੇ ਅਸੀਂ ਕਿਸੇ ਦੀ ਵੀ ਕੋਈ ਤਰ੍ਹਾਂ ਦੀ ਕਿ ਉਹਨੂੰ ਗਰੰਟੀ ਨਹੀਂ ਕਰਦੇ, ਅਸੀਂ ਉਹਨੂੰ ਸਪੋਰਟ ਵੀ ਨਹੀਂ ਕਰਾਂਗੇ। ਉਹਦਾ ਰੀਜ਼ਨ ਕੀ ਹੈ ਕਿ ਇੱਕ ਜਦੋਂ ਤੱਕ ਪੂਰੀ ਇੱਕ ਪ੍ਰੋਸੈਸ ਨਹੀਂ ਹੁੰਦੀ, ਜੇ ਤੁਸੀਂ 2 ਮਹੀਨੇ ਬਾਅਦ ਛੱਡ ਦਿੰਦੇ ਹੋ, ਦੇਖੋ ਠੀਕ 1 ਮਹੀਨੇ 'ਚ ਹੋ ਜਾਂਦੇ ਆ, ਪਰ ਜੇ ਉਹ ਛੱਡ ਦੇਣਗੇ ਤਾਂ ਦੁਬਾਰਾ ਰੀਅਕਰੈਂਸ ਹੋਏਗੀ, ਕਿਉਂਕਿ ਸਾਡਾ ਜਿਹੜਾ ਸਿਸਟਮ ਹੈ, ਦੇਖੋ ਮੈਡਮ, ਇਹ ਵੀ ਇੱਕ ਸਮਝੋ ਕਿ ਇੱਕ ਪ੍ਰੋਬਲਮ ਜਿਹੜੀ ਆਈ, ਉਹ ਇੱਕ ਦਿਨ 'ਚ ਨਹੀਂ ਆਈ, ਉਹਨੂੰ ਆਉਣ 'ਚ ਸਾਲ, 2 ਸਾਲ, 4 ਸਾਲ ਲੱਗੇ ਆ। ਹੁਣ 4 ਸਾਲ ਦੀ ਜਿਹੜੀ ਪ੍ਰੋਬਲਮ ਹੈ, ਉਹਨੂੰ ਅਸੀਂ ਇੱਕ ਦਿਨ 'ਚ ਠੀਕ ਨਹੀਂ ਕਰ ਸਕਦੇ, ਇੱਕ ਮਹੀਨੇ 'ਚ ਨਹੀਂ ਕਰ ਸਕਦੇ। ਜਿਹੜਾ 90 ਦਿਨ ਦਾ ਆਯੁਰਵੇਦ ਜਿਹੜਾ ਵੀ ਕਹਿੰਦੀ ਹੈ ਕਿ 90 ਦਿਨ ਇੱਕ ਪ੍ਰੋਡਕਟ ਨੂੰ ਯੂਜ਼ ਕਰੋ, ਉਹਦਾ ਇੱਕ ਰੀਜ਼ਨ ਹੈ ਕਿ ਸਾਡੇ ਸਰੀਰ 'ਚ ਲੱਖਾਂ ਸੈੱਲ ਰੋਜ਼ ਬਣਦੇ ਤੇ ਟੁੱਟਦੇ ਆ। ਸਭ ਤੋਂ ਜਿਹੜਾ ਸ਼ਾਰਟ ਟਰਮ ਲਾਈਫ ਟਾਈਮ ਹੈ ਸਾਡਾ, ਉਹ ਹੈ ਪਲੇਟਲੈਟਸ ਦਾ 7 ਦਿਨਾਂ ਬਾਅਦ, ਤੇ ਸਭ ਤੋਂ ਜਿਹੜਾ ਲੰਬਾ ਹੈ ਉਹ WBC ਹੈ, ਵਾਈਟ ਬਲੱਡ ਸੈੱਲ, ਜਿਹਨੂੰ ਅਸੀਂ ਆਪਣੀ ਫੌਜ ਕਹਿੰਦੇ ਹਾਂ, ਜਿਹੜੀ ਬਿਮਾਰੀਆਂ ਨਾਲ ਲੜਦੀ ਹੈ। ਹੁਣ ਅਸੀਂ ਜੇ ਇੱਕ ਮਹੀਨਾ ਉਹਨਾਂ ਨੂੰ ਖੁਰਾਕ ਚੰਗੀ ਦਿੱਤੀ, 24 ਸਾਲ, 30 ਸਾਲ, 40 ਸਾਲ ਅਸੀਂ ਜਿਹੜੇ ਉਹ ਖੁਰਾਕ ਖਾ ਰਹੇ ਹਾਂ ਜਿਹੜੀ ਕਿ ਨਹੀਂ ਖਾਣ ਚਾਹੀਦੀ। ਹੁਣ ਇੱਕ ਮਹੀਨੇ 'ਚ ਜੇ ਅਸੀਂ ਉਹਨੂੰ ਵਧੀਆ ਪ੍ਰੋਡਕਟ ਦਿੱਤੇ ਤੇ ਉਹ ਕੁਝ ਸੈੱਲਾਂ ਨੂੰ ਮਿਲੇ। ਜਦੋਂ ਅਸੀਂ 90 ਦਿਨ ਕਹਿੰਦੇ ਆ ਤੇ ਪਹਿਲੇ ਦਿਨ ਤੋਂ ਲੈ ਕੇ 90ਵੇਂ ਦਿਨ ਤੱਕ ਹਰ ਸੈੱਲ ਨੂੰ ਇੱਕ ਪੂਰਨ ਪੌਸ਼ਟਿਕ ਤੱਤ ਮਿਲਦੇ ਆ, ਜਿਹਦੇ ਕਰਕੇ ਉਹ ਠੀਕ ਹੁੰਦਾ। ਤੇ ਇਹ ਗਰੰਟੀ ਹੈ ਕਿ ਜੇ ਕੋਈ 3 ਤੋਂ ਲੈ ਕੇ 6 ਮਹੀਨੇ, ਅਸੀਂ ਤਾਂ ਕਹਿੰਦੇ ਆ ਕਿ ਸੀਵੀਅਰਟੀ ਦੇਖਣ ਪੈਂਦੀ ਹੈ ਸਾਨੂੰ, ਜੇ ਕੋਈ ਸਾਡਾ ਕੋਰਸ ਪੂਰਾ ਕਰ ਲੇਗਾ ਤੇ 5, 7, 10 ਸਾਲ ਉਹਨੂੰ ਪ੍ਰੋਬਲਮ ਨਹੀਂ ਆਏਗੀ। ਹੁਣ ਇੱਥੇ ਤੁਸੀਂ ਪੁੱਛੋਗੇ ਕਿ 5, 7, 10 ਸਾਲ ਤੁਸੀਂ ਕਿਉਂ ਕਹੇ? ਕਿਉਂਕਿ ਜੇ ਉਹ ਠੀਕ ਹੋਣ ਤੋਂ ਬਾਅਦ ਫਿਰ ਮੈਦੇ ਤੇ, ਫਿਰ ਜੰਕ ਫੂਡ ਤੇ, ਫਿਰ ਉਹਦੇ ਤੇ ਜਾਣਗੇ ਤੇ ਹੋ ਸਕਦਾ ਹੈ ਕਿ ਫਿਰ ਉਹ ਪ੍ਰੋਬਲਮ 5-7 ਸਾਲ ਬਾਅਦ ਆ ਜਾਏ।
ਜੇ ਹਾਲੇ ਜਿੱਦਾਂ ਕਿਸੇ ਨੂੰ ਸਟਾਰਟਿੰਗ ਆ, ਸਟਾਰਟਿੰਗ ਵੇਲੇ ਹੀ ਲੋਕਾਂ ਨੂੰ ਕਿਹੜੀ ਚੀਜ਼ਾਂ ਅਵੋਇਡ ਕਰ ਦੇਣੀਆਂ ਚਾਹੀਦੀਆਂ ਉਸੇ ਟਾਈਮ ਕਿ ਉਹਨਾਂ ਦੀ ਉੱਥੇ ਹੀ ਰੁਕ ਜਾਵੇ?
ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ, ਪਹਿਲੇ ਵੀ ਅਸੀਂ ਜ਼ਿਕਰ ਕੀਤਾ ਕਿ ਜਦੋਂ ਸ਼ੁਰੂ ਹੁੰਦੀ ਹੈ ਤੇ ਸ਼ੁਰੂ 'ਚ ਸਭ ਤੋਂ ਪਹਿਲੇ ਖਾਰਿਸ਼ ਹੋਣ ਲੱਗਦੀ ਹੈ ਪੇਸ਼ੈਂਟ ਨੂੰ ਆਪਣੇ ਗੁਦਾ ਦਵਾਰ ਦੇ ਉੱਪਰ, ਜਾਂ ਉੱਥੇ ਉਹਨੂੰ ਜਦੋਂ ਲੈਟਰਿਨ ਪਾਸ ਕਰਦਾ ਦਰਦ ਹੁੰਦੀ ਹੈ। ਉਹ ਦਰਦ ਕਈ ਵਾਰ ਲੈਟਰਿਨ ਤੋਂ ਬਾਅਦ ਵੀ ਘੰਟਾ 2 ਘੰਟੇ ਹੁੰਦੀ ਰਹਿੰਦੀ ਹੈ। ਇਦਾਂ ਦੀ ਸਥਿਤੀ ਆਉਣ 'ਚ ਸਭ ਤੋਂ ਪਹਿਲੇ ਜਿਹੜੀ ਆ ਕੋਈ ਵੀ ਗਰਮ ਚੀਜ਼, ਜਿਹੜੀ ਗਰਮ ਤਸੀਰ ਵਾਲੀ ਚੀਜ਼ ਹੈ, ਉਹਨੂੰ ਛੱਡਣ ਪੈਣਾ। ਮਸਾਲਿਆਂ ਤੋਂ, ਲਾਲ ਮਿਰਚ ਤੋਂ, ਗਰਮ ਮਸਾਲੇ ਤੋਂ, ਕਾਲੀ ਮਿਰਚ ਤੋਂ ਪਰਹੇਜ਼ ਕਰਨ ਪੈਣਾ। ਕਾਲੀ ਮਿਰਚ ਥੋੜੀ ਮਾਤਰਾ 'ਚ ਲੈਣੀ ਹੈ, ਜ਼ਿਆਦਾ ਮਾਤਰਾ 'ਚ ਨਹੀਂ। ਕੋਈ ਵੀ ਸਪਾਈਸੀ ਫੂਡ ਹੈ, ਉਹਦੇ ਤੋਂ ਪਰਹੇਜ਼ ਕਰਨ ਪੈਣਾ। ਮੈਦੇ ਵਾਲੀ ਚੀਜ਼ਾਂ ਤੋਂ ਪਰਹੇਜ਼ ਕਰਨ ਪੈਣਾ। ਇਹ ਕੁਝ ਚੀਜ਼ਾਂ ਜਿਨ੍ਹਾਂ ਤੋਂ ਪਰਹੇਜ਼ ਕਰਕੇ ਅਸੀਂ ਇਨੀਸ਼ੀਅਲ ਸਟੇਜ ਤੋਂ ਉੱਪਰ ਬਹੁਤ ਵਧੀਆ ਤਰੀਕੇ ਨਾਲ ਰਿਕਵਰੀ ਪਾ ਸਕਦੇ ਹਾਂ।
ਅਸੀਂ ਜੇ ਡਾਟਾ ਦੇਖੀਏ ਤਾਂ ਓਲਡ ਏਜ ਨਾਲੋਂ I think ਹੁਣ ਯੂਥ ਨੂੰ ਜ਼ਿਆਦਾ ਹੋ ਰਿਹਾ ਡਿਊ ਟੂ ਜੰਕ ਫੂਡ ਕਰਕੇ, ਕਿਉਂਕਿ ਜੰਕ ਫੂਡ ਦਾ ਟ੍ਰੈਂਡ ਕਾਫੀ ਜ਼ਿਆਦਾ ਹੋ ਗਿਆ ਹੈ ਨਾ?
ਜੀ ਬਿਲਕੁਲ, ਇੱਕ ਜੰਕ ਫੂਡ ਕਰਕੇ ਇੱਕ, ਕਿਉਂਕਿ ਜੰਕ ਫੂਡ 'ਚ ਦੇਖੋ ਕੀ ਹੈ, ਜੰਕ ਦਾ ਮਤਲਬ ਕੀ ਹੈ? ਜੰਕ ਦਾ ਮਤਲਬ ਕਬਾੜ ਹੈ। ਹੁਣ ਜੰਕ ਫੂਡ ਕਬਾੜ ਫੂਡ ਹੈ, ਉਹ ਤਾਂ ਸਿਰਫ ਢਿੱਡ ਭਰ ਰਿਹਾ, ਜਦ ਕਿ ਨਿਊਟ੍ਰੀਸ਼ਨ ਕੁਝ ਨਹੀਂ ਦੇ ਰਿਹਾ ਸਾਨੂੰ। ਸਾਡਾ ਜਿਹੜਾ ਡਾਈਜੈਸ਼ਨ ਸਿਸਟਮ ਹੈ, ਉਹ ਸਿਰਫ ਖਾਣ ਵਾਲੀ ਚੀਜ਼ਾਂ 'ਚੋਂ ਵਿਟਾਮਿਨਸ, ਮਿਨਰਲਸ, ਨਿਊਟ੍ਰੀਐਂਟਸ ਲੈ ਕੇ ਸਾਡੇ ਖੂਨ ਦੇ ਰਾਹੀਂ ਸਾਰੇ ਸੈੱਲਾਂ ਨੂੰ ਪਹੁੰਚਾ ਰਿਹਾ। ਹੁਣ ਜੇ ਸਾਨੂੰ ਨਿਊਟ੍ਰੀਐਂਟਸ ਪੂਰੇ ਨਹੀਂ ਮਿਲ ਰਹੇ ਤੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਸੈੱਲ 'ਚ ਜਿਹੜੀ ਆ ਪ੍ਰੋਬਲਮ ਆਏਗੀ। ਹੁਣ ਇਹਨੂੰ ਦੂਜੀ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ, ਬਾਈਕ ਜਾਂ ਤੁਸੀਂ ਗੱਡੀ 'ਚ ਆਏ ਹੋ, ਹੁਣ ਉਸ ਗੱਡੀ ਤੁਸੀਂ ਪੈਟਰੋਲ ਦੇ ਨਾਲ 10% ਡੀਜ਼ਲ ਪਾਉਣ ਲੱਗ ਪਓ, ਜੇ ਪੈਟਰੋਲ ਗੱਡੀ ਹੈ, ਜਾਂ ਮਿੱਟੀ ਦਾ ਤੇਲ ਪਾਉਣ ਲੱਗ ਪਓ, ਤੇ ਕੀ ਹੋਏਗਾ? ਇੱਕ ਟਾਈਮ ਤੋਂ ਬਾਅਦ ਜਾ ਕੇ ਇੰਜਨ ਖਰਾਬ ਹੋ ਜਾਏਗਾ। ਉਹੀ ਗੱਲ ਇੱਥੇ ਹੈ ਕਿ ਅਸੀਂ ਵੀ ਜੇ ਪੌਸ਼ਟਿਕ ਚੀਜ਼ਾਂ ਨਾ ਪਾ ਕੇ, ਜਿਹੜੀ ਚੀਜ਼ ਦੀ ਸਾਡੇ ਸਰੀਰ ਨੂੰ ਲੋੜ ਹੈ, ਸਾਡਾ ਪੇਟ ਜਿਹੜੀ ਚੀਜ਼ ਮੰਗ ਰਿਹਾ, ਉਹਨੂੰ ਜੇ ਨਾ ਪਾਵਾਂਗੇ ਤੇ ਕਿਤੇ ਨਾ ਕਿਤੇ ਜਾ ਕੇ ਉਹ ਪ੍ਰੋਬਲਮ ਆਏਗੀ।
ਤਾਂ ਤੁਸੀਂ ਸੁਣਿਆ ਕਿ ਡਾਕਟਰ ਸਾਹਿਬ ਉਹਨਾਂ ਨੇ ਦੱਸਿਆ ਕਿ ਕਿਹੜੀ ਚੀਜ਼ਾਂ ਅਜਿਹੀਆਂ ਜਿਹੜੀਆਂ ਕਿ ਅਵੋਇਡ ਕਰਨੀਆਂ ਚਾਹੀਦੀਆਂ ਆ, ਖਾਸ ਤੌਰ ਤੇ ਜੰਕ ਫੂਡ ਹੋ ਗਏ, ਬਾਹਰਲੀਆਂ ਚੀਜ਼ਾਂ ਜਿਹੜੀ ਕਿ ਬਵਾਸੀਰ ਨੂੰ ਜ਼ਿਆਦਾ ਜਿਹੜੀ ਆ ਪੈਦਾ ਕਰਦੀਆਂ, ਬਵਾਸੀਰ ਨੂੰ ਕ੍ਰੀਏਟ ਕਰਦੀਆਂ, ਤਾਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਆ। ਤਾਂ ਅਸੀਂ ਇਸ ਤੋਂ ਬਾਅਦ ਹੁਣ ਕੁਝ ਪੇਸ਼ੈਂਟਸ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਡਾਕਟਰ ਸਾਹਿਬ ਉਹਨਾਂ ਨੇ ਤਾਂ ਦੱਸਿਆ ਕਿ ਉਹਨਾਂ ਦੀ ਜਿਹੜਾ ਦਵਾਈ ਹੈ, ਦਵਾਈ ਦੇ ਨਾਲ ਸ਼ਰਤੀਆ ਇਲਾਜ ਹੁੰਦਾ, ਪਰ ਇਹ ਵੀ ਉਹਨਾਂ ਨੇ ਕਿਹਾ ਕਿ ਕੁਝ ਪਰਹੇਜ਼ ਹੈ, ਇਹ ਵੀ ਜ਼ਰੂਰੀ ਹੈ। ਤਾਂ ਹੁਣ ਆਪਾਂ ਪੇਸ਼ੈਂਟਸ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਪੇਸ਼ੈਂਟ ਬੈਠੇ ਹੋਏ, ਕਿ ਉਹਨਾਂ ਨੂੰ ਇਲਾਜ ਜਿਹੜਾ ਮਿਲਿਆ ਆ, ਕਿ ਉਸ ਦਵਾਈ ਦਾ ਅਸਰ ਹੋਇਆ ਹੈ ਜਾਂ ਨਹੀਂ। ਡਾਕਟਰ ਸਾਹਿਬ, ਜੇਕਰ ਕਿਸੇ ਨੇ ਤੁਹਾਡੇ ਕਲੀਨਿਕ ਆਉਣਾ ਹੈ ਜਾਂ ਤੁਹਾਡੇ ਤੱਕ ਪਹੁੰਚ ਕਰਨੀ, ਉਹ ਕਿੱਦਾਂ ਕਰ ਸਕਦਾ?
ਮੈਮ, ਜਿਹੜਾ ਜਿਹਨੇ ਕਿਸੇ ਨੇ ਲੁਧਿਆਣਾ ਜਾਂ ਚੰਡੀਗੜ੍ਹੋਂ ਜਿੱਧਰੋਂ ਵੀ ਆਉਣਾ ਹੈ, ਇੱਧਰੋਂ ਨਵਾਂ ਸ਼ਹਿਰ, ਜਿਹੜਾ ਨਵਾਂ ਸ਼ਹਿਰ ਤੋਂ 4 ਕਿਲੋਮੀਟਰ, 4.5 ਕਿਲੋਮੀਟਰ ਦੇ ਵਿੱਚ ਜਿਹੜਾ ਪਿੰਡ ਸਿਆਵਲਪੁਰ ਆ, ਬਾਲੀ ਆਯੁਰਵੈਦਿਕ ਸੈਂਟਰ ਆ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਆ। ਜਿਹੜਾ ਵੀ ਕੋਈ ਇੱਥੇ ਆਉਣਾ ਚਾਹੁੰਦਾ ਆ, ਉਹਨੂੰ ਨੀਅਰ ਬਾਈ ਜਿਹੜਾ ਉਹ ਨਵਾਂ ਸ਼ਹਿਰ ਤੋਂ ਜਿਹੜਾ ਆ ਉਹ 4 ਤੋਂ 5 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਪਿੰਡ ਸਿਆਵਲਪੁਰ ਆ। ਪੱਟੀ 'ਤੇ ਸਾਡੇ ਨੰਬਰ ਚੱਲਦੇ ਰਹਿਣਗੇ, ਉਸ ਨੰਬਰ 'ਤੇ ਕਾਲ ਕਰ ਸਕਦਾ ਆ। ਉਹ ਜਦੋਂ ਵੀ ਮਤਲਬ ਇਸ ਕਾਲ ਕਰੇਗਾ, ਉਸ ਨੂੰ ਐਡਰੈਸ ਜਿਹੜਾ ਉਹ ਪੂਰਾ ਨੇਚਰ ਵੇ ਪੂਰਾ ਸਮਝਾਇਆ ਜਾਵੇਗਾ।
ਤਾਂ ਇਸ ਦੀ ਆਨਲਾਈਨ ਡਿਲੀਵਰੀ ਬਾਰੇ ਵੀ ਦੱਸ ਦਿਓ ਕਿ ਕਿੱਦਾਂ ਤੁਸੀਂ ਡਿਲੀਵਰੀ ਕਰਨੀ ਆ, ਕਿ ਬਾਕੀ ਕੰਟਰੀਜ਼ ਦੇ ਵਿੱਚ ਵੀ ਡਿਲੀਵਰੀ ਹੁੰਦੀ ਆ?
ਮੈਮ, ਜਿਹੜੀ ਸਾਡੀ ਡਿਲੀਵਰੀ ਹੋਏਗੀ, ਆਨਲਾਈਨ ਹੀ ਡਿਲੀਵਰੀ ਜ਼ਿਆਦਾ ਆ, ਕਿਉਂਕਿ ਆਨਲਾਈਨ ਜਿਹੜੀ ਅਰਬ ਕੰਟਰੀਆਂ, ਯੂਰਪ, ਜਿੱਥੇ ਤੱਕ ਵੀ ਜਿਹੜੇ ਜਿਹੜੇ ਪੇਸ਼ੈਂਟ ਨੂੰ ਪ੍ਰੋਬਲਮ ਆਉਂਦੀ ਆ, ਉਹ ਜਿਹੜਾ ਆ ਆਨਲਾਈਨ ਜਿਹੜੀ ਡਿਲੀਵਰੀ ਰਾਹੀਂ ਜਿਹੜਾ ਬਾਹਰ ਪ੍ਰੋਡਕਟ ਭੇਜਿਆ ਜਾਂਦਾ ਸਾਡੇ ਵੱਲੋਂ।
ਕੋਰੀਅਰ ਸਰਵਿਸ ਵੀ ਅਵੇਲੇਬਲ ਹੈ?
ਜੀ ਮੈਮ, ਕੋਰੀਅਰ ਅਸੀਂ ਜਿਹੜਾ ਅਵੇਲੇਬਲ ਸਾਡੇ ਵੱਲੋਂ ਚੱਲਦਾ ਪਿਆ, ਪ੍ਰੋਡਕਟ ਜਿਹੜਾ ਉਹ ਰੈਗੂਲਰ ਜਾ ਰਿਹਾ।
ਸੋ ਆਪਾਂ ਡਾਕਟਰ ਸਾਹਿਬ ਉਹਨਾਂ ਨਾਲ ਤਾਂ ਗੱਲਬਾਤ ਕਰ ਲਈ, ਹੁਣ ਆਪਾਂ ਕਲੀਨਿਕ ਦੇ ਅੰਦਰ ਦੇਖਦੇ ਹਾਂ ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਹੈ। ਪੇਸ਼ੈਂਟ ਜਿਹੜੇ ਇਲਾਜ ਕਰਵਾਉਣ ਲਈ ਆਏ ਹੋਏ ਨੇ, ਇਹ ਕੁਝ ਪੇਸ਼ੈਂਟ ਉਹ ਨੇ ਜਿਨ੍ਹਾਂ ਦਾ ਇਲਾਜ ਹੋ ਚੁੱਕਿਆ ਹੈ ਤੇ ਕੁਝ ਪੇਸ਼ੈਂਟ ਨਵੇਂ ਆਏ ਹੋਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਇਹ ਜਿਹੜੀ ਬਿਮਾਰੀ ਸੀ ਉਹਦਾ ਅਸਰ ਮਿਲਿਆ, ਕਿ ਇਹਨਾਂ ਦੀ ਬਿਮਾਰੀ ਦਾ ਇਲਾਜ ਹੋਇਆ, ਤਾਂ ਉਹ ਗੱਲਬਾਤ ਕਰਦੇ ਹਾਂ। ਸੋ ਹੁਣ ਆਪਾਂ ਇਸ ਸਮੱਸਿਆ ਬਾਰੇ ਇਹਨਾਂ ਲੇਡੀਜ਼ ਤੋਂ ਵੀ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਆਪਣਾ ਇਲਾਜ ਕਰਵਾਉਣ ਲਈ ਆਏ ਨੇ। ਪਹਿਲਾਂ ਤਾਂ ਮੈਮ, ਤੁਸੀਂ ਕਿਸ ਬਿਮਾਰੀ ਤੋਂ ਪੀੜਤ ਹੋ?
ਬਵਾਸੀਰ ਤੋਂ।
ਤੇ ਇੱਥੇ ਤੁਸੀਂ ਇਲਾਜ ਕਰਵਾਉਣ ਲਈ ਆਏ ਹੋ, ਤਾਂ ਕਿੰਨੀ ਸਮੇਂ ਤੋਂ ਦਵਾਈ ਖਾ ਰਹੇ ਹੋ?
ਹੁਣ ਤੱਕ ਕਾਫੀ ਟਾਈਮ ਹੋ ਗਿਆ, ਹੁਣ ਤਾਂ ਠੀਕ ਆ।
ਆਰਾਮ ਲੱਗਦਾ ਤੁਹਾਨੂੰ?
ਹੁਣ ਤਾਂ ਆਰਾਮ ਆ।
ਕੋਈ ਇਹਦਾ ਕੋਈ ਸਾਈਡ ਇਫੈਕਟ, ਕੋਈ ਤੁਹਾਨੂੰ ਹੋਰ ਸਮੱਸਿਆ ਹੋਈ ਹੋਵੇ?
ਨਹੀਂ, ਕੁਛ ਨਹੀਂ ਹੋਇਆ।
ਠੀਕ ਹੈ, ਤੇ ਤੁਸੀਂ ਇੱਥੇ ਇਲਾਜ ਕਰਵਾਉਣ ਆਏ ਹੋ, ਤੁਹਾਨੂੰ ਵੀ ਪਤਾ ਕਿ ਬਵਾਸੀਰ ਦਾ ਮੇਨਲੀ ਡਾਕਟਰ ਆਪਰੇਸ਼ਨ ਦੱਸਦੇ ਆ, ਕਿ ਡਾਕਟਰ ਸਾਹਿਬ ਨੇ ਕੋਈ ਆਪਰੇਸ਼ਨ ਤਾਂ ਨਹੀਂ ਕਿਹਾ?
ਬਿਲਕੁਲ ਨਹੀਂ।
ਤੇ ਕਿਸੇ ਹੋਰ ਪਾਸੇ ਦੇ ਇਲਾਜ ਕਰਵਾਉਣ ਲਈ ਤੁਸੀਂ ਗਏ ਸੀ?
ਹਾਂਜੀ, ਉਹਨਾਂ ਨੇ ਜਿੱਦਾਂ ਬਾਹਰੋਂ ਅੰਗਰੇਜ਼ੀ ਦਵਾਈਆਂ ਵੀ ਦਿੱਤੀਆਂ ਸਾਨੂੰ, ਆਪਰੇਸ਼ਨ ਵਾਸਤੇ ਕਿਹਾ ਸੀਗਾ, ਬਟ ਜਦੋਂ ਅਸੀਂ ਇਹਨਾਂ ਕੋਲ ਆਏ, ਇਹਨਾਂ ਨੇ ਕੋਈ ਆਪਰੇਸ਼ਨ ਨਹੀਂ ਦਿੱਤਾ ਸਾਨੂੰ, ਕੁਛ ਕਿਹਾ ਨਹੀਂ। ਦਵਾਈ ਦੇ ਨਾਲ ਜਿੱਦਾਂ ਸਾਨੂੰ ਕਾਫੀ ਫਰਕ ਪਿਆ, 70% ਅਸੀਂ ਹੁਣ ਬਿਲਕੁਲ ਠੀਕ ਹੈ।
ਕਿੰਨਾ ਸਮਾਂ ਹੋ ਗਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਦਵਾਈ ਲੈਣ ਆਉਂਦਿਆਂ ਨੂੰ?
ਸਾਨੂੰ 6 ਕੁ ਮਹੀਨੇ ਹੋ ਗਏ।
ਤੇ 6 ਮਹੀਨਿਆਂ ਵਿੱਚ ਤੁਹਾਨੂੰ ਰਿਜ਼ਲਟ ਲੱਗਾ?
ਬਿਲਕੁਲ।
ਤੇ ਕਹਿੰਦੇ ਦੁਬਾਰਾ ਸਮੱਸਿਆ ਹੋ ਜਾਂਦੀ ਹੈ, ਇਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਨਹੀਂ ਨਹੀਂ, ਐਵੇਂ ਦੀ ਕੁਛ ਨਹੀਂ।
ਸੋ ਤੁਸੀਂ ਇੱਥੇ ਡਾਕਟਰ ਸਾਹਿਬ ਉਹਨਾਂ ਦੇ ਬੈਠੇ ਹੋ, ਕਿਹੜਾ ਰੋਗ, ਕਿਹੜੀ ਸਮੱਸਿਆ ਲੈ ਕੇ ਆਏ ਹੋ ਤੁਸੀਂ ਇੱਥੇ?
ਇਹ ਬਵਾਸੀਰ ਦੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਕਿਹੜੀ ਪਲੇਸ ਤੋਂ? ਹਾਂਜੀ, ਇਹ ਕਿਹੜੇ ਪਾਸੇ ਪੈ ਜਾਂਦਾ?
ਲੰਗੜੋਏ ਤੋਂ।
ਇੱਥੇ ਕੋਲ ਹੀ ਹੈ ਜਾਂ ਕਾਫੀ ਲੋਕਲ ਹੀ ਹੈ?
ਲੋਕਲ ਹੀ ਆ ਨਵਾਂ ਸ਼ਹਿਰ ਦੇ।
ਤਾਂ ਇਹਦੇ ਬਾਰੇ ਕਿਹਨੇ ਦੱਸਿਆ ਤੁਹਾਨੂੰ?
ਸਾਡੇ ਪਿੰਡ ਜਿੱਦਾਂ ਗੁਆਂਢ ਦੇ ਵਿੱਚ ਸੀਗੇ, ਉਹਨਾਂ ਨੇ ਦਵਾਈ ਖਾਧੀ, ਉਹਨਾਂ ਨੂੰ ਕਾਫੀ ਫਰਕ ਪੈ ਗਿਆ।
ਤੇ ਕਿੰਨੇ ਸਮੇਂ ਤੋਂ ਹੋ ਰਹੀ ਤੁਹਾਨੂੰ ਇਹ ਸਮੱਸਿਆ? ਕਿਤੇ ਹੋਰ ਨਹੀਂ ਇਲਾਜ ਕਰਵਾਇਆ?
ਪਤਾ ਕੀਤਾ ਸੀ, ਉਹ ਮੈਨੂੰ ਆਪਰੇਸ਼ਨ ਕਰਨ ਨੂੰ ਕਹਿੰਦੇ ਸੀ ਅਤੇ ਮੈਨੂੰ ਇਹਨਾਂ ਦਾ ਡਾਕਟਰ ਸਾਹਿਬ ਉਹਨਾਂ ਦਾ ਦੱਸਿਆ ਉਹਨਾਂ ਨੇ ਅਤੇ ਜਾਣੀ ਕਿ ਹੁਣ ਮੈਨੂੰ ਕੁਛ ਕੁ ਫਰਕ ਹੈਗਾ ਆ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ 5 ਮੰਥ ਹੋ ਗਏ।
5 ਮਹੀਨਿਆਂ 'ਚ ਫਰਕ ਲੱਗਦਾ? ਆਪਰੇਸ਼ਨ ਦੀ ਨੌਬਤ ਤਾਂ ਨਹੀਂ ਆਈ?
ਹੁਣ ਨਹੀਂ ਹੈਗੀ ਕੋਈ ਵੀ।
ਤੇ ਡਾਕਟਰ ਸਾਹਿਬ ਉਹਨਾਂ ਨੇ ਤਾਂ ਨਹੀਂ ਕਿਹਾ ਕਿ ਇੱਥੋਂ ਆਪਰੇਸ਼ਨ ਹੋਣਾ ਹੈ ਜਾਂ ਕੁਝ ਵੀ?
ਇਹਨਾਂ ਨੇ ਨਹੀਂ ਕਿਹਾ, ਜਾਣੀ ਕਿ ਪਹਿਲਾਂ ਜਿੱਥੇ ਗਿਆ ਸੀ ਉਹ ਕਹਿੰਦੇ ਸੀ ਮੈਨੂੰ ਵੀ ਆਪਰੇਸ਼ਨ ਕਰਨ ਦੀ ਜ਼ਰੂਰਤ ਹੈਗੀ ਆ, ਪਰ ਹੁਣ ਇੱਥੇ ਮੈਂ ਦਵਾਈ ਖਾਧੀ ਤਾਂ ਮੈਨੂੰ ਕੁਛ ਕੁ ਫਰਕ ਲੱਗਦਾ ਪਿਆ।
ਤਾਂ ਤੁਸੀਂ ਖੁਦ ਸੁਣੋ, ਪੇਸ਼ੈਂਟ ਖੁਦ ਕਹਿ ਰਹੇ ਨੇ ਕਿ ਸਾਨੂੰ ਬਾਕੀ ਜਿਹੜੇ ਡਾਕਟਰ ਸੀ ਉਹ ਕਹਿ ਰਹੇ ਸੀ ਕਿ ਆਪਰੇਸ਼ਨ ਕਰਵਾਉਣਾ ਪਵੇਗਾ, ਪਰ ਇੱਥੇ ਆ ਕੇ ਆਪਰੇਸ਼ਨ ਦੀ ਲੋੜ ਨਹੀਂ ਹੈ, ਕਿਉਂਕਿ ਲੋਕ ਜਿਹੜੇ ਆਪਰੇਸ਼ਨ ਤੋਂ ਕਾਫੀ ਜ਼ਿਆਦਾ ਡਰਦੇ ਨੇ। ਇੱਥੇ ਕਹਿ ਰਹੇ ਨੇ ਕਿ ਸਾਨੂੰ ਦਵਾਈ ਦੇ ਨਾਲ ਫਰਕ ਜਿਹੜਾ ਸ਼ਰਤੀਆ ਲੱਗਿਆ ਆ। ਸਰ, ਤੁਸੀਂ ਵੀ ਇੱਥੇ ਬਵਾਸੀਰ ਦਾ ਇਲਾਜ ਕਰਵਾਉਣ ਆਏ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਚੂੜ ਸਿੰਘ ਹੈ ਔਰ ਮੇਰਾ ਪਿੰਡ ਰਮਰੈਪਰ ਹੈ। ਮੈਂ ਜਿੱਦਾਂ ਬਵਾਸੀਰ ਤੋਂ ਬਹੁਤ ਪਰੇਸ਼ਾਨ ਸੀਗਾ ਅਤੇ ਮੇਰੇ ਰਿਸ਼ਤੇਦਾਰ ਇਹਨਾਂ ਡਾਕਟਰ ਸਾਹਿਬ ਉਹਨਾਂ ਤੋਂ ਦਵਾਈ ਪਹਿਲਾਂ ਖਾਂਦੇ ਸੀਗੇ। ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਤੁਹਾਡੇ ਤਾਂ ਕੋਲੇ ਡਾਕਟਰ ਹੈਗਾ ਉੱਥੇ, ਤੁਸੀਂ ਉਹਨਾਂ ਕੋਲ ਲੈ ਕੇ ਦੇਖੋ ਦਵਾਈ। ਮੈਂ ਤਕਰੀਬਨ ਫਿਰ ਡਾਕਟਰ ਸਾਹਿਬ ਉਹਨਾਂ ਨੂੰ ਮਿਲਿਆ, ਮੈਂ ਇਹਨਾਂ ਨੂੰ ਦੱਸੀ ਗੱਲਬਾਤ ਵੀ ਮੈਨੂੰ ਤਾਂ ਆਪਰੇਸ਼ਨ ਬਾਰੇ ਵੀ ਕਹਿ ਰਹੇ ਆ ਡਾਕਟਰ। ਇਹ ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਆਹ ਪ੍ਰੋਡਕਟ ਸਾਡਾ ਯੂਜ ਕਰਕੇ ਦੇਖ ਲਓ। ਉਹ ਮੈਂ ਪ੍ਰੋਡਕਟ ਪਿਛਲੇ 6 ਮਹੀਨੇ ਤੋਂ ਯੂਜ ਕਰ ਰਿਹਾ। ਜਿੱਥੋਂ ਤੱਕ ਕਿ ਮੈਨੂੰ ਬਹਿਣਾ ਉੱਠਣਾ ਵੀ ਯਾਨੀ ਕਿ ਸਾਈਕਲ ਚਲਾਉਣ ਦੀ ਪ੍ਰੋਬਲਮ ਸੀ, ਅੱਜ ਮੈਂ ਸਾਈਕਲ ਚਲਾ ਕੇ ਦੁਬਾਰਾ ਫਿਰ ਦਵਾਈ ਲੈਣ ਆਇਆ। ਯਾਨੀ ਮੈਨੂੰ 100 ਦੇ ਵਿੱਚੋਂ 80% ਫਰਕ ਪੈ ਚੁੱਕਿਆ ਹੈ। ਸੋ ਡਾਕਟਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜੋ ਇਹਨਾਂ ਨੇ ਮੈਨੂੰ ਚੰਗੀ ਸਲਾਹ ਦਿੱਤੀ ਔਰ ਮੇਰੇ ਪੈਸੇ ਦੀ ਬਚਤ ਵੀ ਕੀਤੀ।
ਤਾਂ ਸਰ, ਤੁਸੀਂ ਇੱਥੇ ਇਲਾਜ ਕਰਾਉਣ ਆਏ ਹੋ, ਤੁਹਾਨੂੰ ਕਿਹੜੀ ਬਿਮਾਰੀ, ਕਿਹੜਾ ਰੋਗ ਜਿਹਾ ਲੱਗਿਆ ਹੋਇਆ?
ਮੈਂ ਠੀਕ ਹੈ ਜੀ, ਮੇਰੇ ਡੈਡੀ ਨੂੰ ਸੀ ਜੀ ਬਵਾਸੀਰ, ਅਤੇ ਅਸੀਂ ਫਿਰ ਡਾਕਟਰ ਸਾਹਿਬ 'ਤੇ ਦਵਾਈ ਲਈ, ਇਹਨਾਂ ਦੇ ਪ੍ਰੋਡਕਟ ਸਾਨੂੰ ਦਿੱਤਾ ਅਤੇ ਬਵਾਸੀਰ ਘੱਟੋ ਘੱਟ 5 ਸਾਲ ਤੋਂ ਪੁਰਾਣੀ ਸੀ।
ਓਕੇ ਜੀ।
ਹੁਣ ਜਦੋਂ ਇਹਨਾਂ ਦੀ ਦਵਾਈ ਆਪਾਂ ਯੂਜ ਕੀਤੀ ਹੈ ਅਤੇ ਬਿਲਕੁਲ ਠੀਕ ਹੈ ਜੀ।
ਤੇ ਕੋਈ ਉਹਦਾ ਸਾਈਡ ਇਫੈਕਟ ਦੇਖਣ ਤਾਂ ਨਹੀਂ ਮਿਲਿਆ? ਕਿਉਂਕਿ ਐਲੋਪੈਥਿਕ ਦਵਾਈਆਂ ਸਾਈਡ ਇਫੈਕਟ ਕਰ ਦਿੰਦੀਆਂ, ਕੋਈ ਆਯੁਰਵੈਦਿਕ ਦਵਾਈਆਂ ਤਾਂ ਨਹੀਂ ਕਰਦੀਆਂ?
ਨਹੀਂ, ਦੇਖੋ ਨਾ, 85 ਸਾਲ ਏਜ ਹੈ ਜੀ, ਸਮਝ ਕੇ ਜਦੋਂ ਦਵਾਈ ਖਾਂਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਸਮਝ ਕੇ ਐਨਰਜੀ ਵਾਲੀ ਤੁਰਦੇ ਫਿਰਦੇ ਆ ਉਹ। ਹਾਂਜੀ, ਕਾਇਮ ਹੈ ਨਾ।